ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਪਸੰਦੀਦਾ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ। ਜਿਵੇਂ ਇਹ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਇਸ ਪ੍ਰੋਗਰਾਮ 'ਚ ਅਸੀਂ ਵੱਖ-ਵੱਖ ਵਿਸ਼ਿਆਂ ਦੇ ਵੱਖ-ਵੱਖ ਮਾਹਰਾਂ ਨੂੰ ਬੁਲਾਉਂਦੇ ਰਹੀਦਾ, ਤੇ ਅੱਜ ਜਿਹੜੇ ਮਾਹਰ ਨੂੰ ਅਸੀਂ ਸੱਦਾ ਪੱਤਰ ਭੇਜਿਆ ਸੀ, ਰਿਆੜ ਸਾਹਿਬ ਉਹਨਾਂ ਨੂੰ ਨਾਲ ਲੈ ਕੇ ਇੱਥੇ ਸਾਡੇ ਕੋਲ ਪਹੁੰਚ ਚੁੱਕੇ ਆ। ਆਓ ਫਿਰ ਉਹਨਾਂ ਨੂੰ ਜੀ ਆਇਆਂ ਕਹੀਏ। ਜੈ ਹਿੰਦ ਜੀ ਰਿਆੜ ਸਾਹਿਬ।
ਜੈ ਹਿੰਦ ਜੀ, ਜੈ ਹਿੰਦ ਜੀ।
ਜੈ ਹਿੰਦ ਜੀ ਡਾਕਟਰ ਸਾਹਿਬ।
ਜੈ ਹਿੰਦ ਜੀ, ਜੈ ਹਿੰਦ, ਜੈ ਹਿੰਦ।
ਆ ਬਹੁਤ ਵਧੀਆ ਕੰਮ ਕੀਤਾ ਤੁਸੀਂ, ਸਾਡੇ ਕੋਲ ਅੱਜ ਸਮੇਂ ਤੋਂ ਪਹਿਲੇ ਹੀ ਪਹੁੰਚ ਗਏ।
ਬਿਲਕੁਲ ਜੀ, ਤੁਸੀਂ ਡਿਊਟੀ ਲਾਈ, ਫਿਰ ਅਸੀਂ ਮੈਂ ਕਿਹਾ ਟਾਈਮ ਨਾਲ ਪਹੁੰਚੀਏ।
ਆ ਨਹੀਂ, ਚੰਗੀ ਗੱਲ ਆ, ਚਲੋ ਹੁਣ ਪਹੁੰਚੇ ਹੋ ਤੇ ਆਪਣੀ ਜਿਹੜੀ ਰਸਮ ਆ ਪਹਿਲਾਂ ਉਹ ਪੂਰੀ ਕਰ ਲਈਏ, ਫਿਰ ਗਾਂਹ ਵਧਦੇ ਆ।
ਹੂੰ ਬਿਲਕੁਲ ਤੇਜਪਾਲ ਜੀ, ਰਸਮ ਪੂਰੀ ਕਰਦੇ ਹਾਂ।
ਆਹ
ਡਾਕਟਰ ਮੈਡਮ ਮਨਦੀਪ ਸ਼ਰਮਾ, ਜੋ ਕਮਿਊਨਿਟੀ ਕਾਲਜ ਹੈ ਸਾਡਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ, ਬਹੁਤ ਵਧੀਆ ਕਾਲਜ, ਇੱਕ ਕਮਿਊਨਿਟੀ ਸਾਇੰਸ ਕਾਲਜ ਹੈ, ਉਹਦੇ ਵਿੱਚ ਸੇਵਾ ਨਿਭਾ ਰਹੇ ਨੇ ਮੈਡਮ ਜੀ।
ਜੀ, ਅੱਛਾ ਜੀ, ਹੂੰ, ਬਹੁਤ ਵਧੀਆ ਗੱਲ ਆ। ਜੀ ਆਇਆਂ ਨੂੰ। ਅੱਜ ਤੁਹਾਡੇ ਕੋਲੋਂ ਜਾਣਕਾਰੀ ਲਵਾਂਗੇ ਅਸੀਂ ਬਹੁਤ ਤਰ੍ਹਾਂ ਦੀ,
ਧੰਨਵਾਦ।
ਹਾਂ
ਹਾਂਜੀ।
ਤੇ ਚੰਗੀ ਗੱਲ ਆ। ਦੇਖੋ, ਇਹ ਜਿਹੜੀ ਗੱਲ ਆਪਾਂ ਕਰਦੇ ਆ, ਹੁਣ ਮਾਹਰ ਸਾਡੇ ਕੋਲ ਆਉਂਦੇ ਆ, ਸਾਨੂੰ ਸਲਾਹ ਦੇ ਕੇ ਜਾਂਦੇ ਆ, ਫਿਰ ਅਸੀਂ ਉਸ ਹਿਸਾਬ ਨਾਲ ਸਾਰਾ ਸਾਲ ਕੰਮ ਕਰੀਦਾ
ਹਾਂ ਹੂੰ ਬਿਲਕੁਲ ਜੀ, ਚਾਹੀਦਾ ਵੀ ਇਦਾਂ ਹੀ ਆ। ਹਾਂ ਹੂੰ
ਆ। ਤੇ ਇੱਕ ਗੱਲ ਹੋਰ ਰਿਆੜ ਸਾਹਿਬ, ਜਿਹੜੀ ਮੈਂ ਚੀਜ਼ ਹੁਣ ਦੇਖਦਾ ਆ ਨਾ, ਗਾਹਾਂ ਦੇਖਦੇ ਨਹੀਂ ਜਿਹੜੇ ਆਪਣੇ ਨਿਆਣੇ ਆ ਥੋੜ੍ਹੇ ਜ਼ਿਆਦਾ ਨਹੀਂ ਫੁੱਲ ਰਹੇ, ਮਤਲਬ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਉੱਪਰ ਨੂੰ ਤੇ ਚਲੋ ਵੱਧਦੇ ਹੀ ਆ, ਉਹ ਸਾਈਡ ਨੂੰ ਮਤਲਬ ਦੋਹਾਂ ਸਾਈਡਾਂ ਨੂੰ ਜ਼ਿਆਦਾ ਵਧੀ ਜਾਂਦੇ ਆ ਅੱਜ ਕੱਲ੍ਹ, ਇਹਦਾ ਕਾਰਨ ਕੀ ਹੋ ਸਕਦਾ?
ਹੂੰ ਬਿਲਕੁਲ ਜੀ ਬਿਲਕੁਲ, ਸਾਈਡਾਂ ਨੂੰ ਉਹ ਜਿਹੜੇ ਵਾਧੇ ਨੇ ਨਾ ਵੀ ਕੰਮਕਾਜ ਕੋਈ ਨਹੀਂ, ਤੇ ਜਿਹੜਾ ਮੋਬਾਈਲ ਆ ਇਹਨੇ ਫੱਟੇ ਖੇੜੇ ਪਏ ਆ।
ਹਾਂ, ਹੂੰ, ਆ ਆ
ਦੂਸਰਾ ਤੇਜਪਾਲ ਜੀ ਗੱਲ ਆ, ਉਹਦੇ ਵਿੱਚ ਸਾਡਾ ਵੀ ਕਸੂਰ ਹੈਗਾ।
ਹੂੰ
ਮਾਵਾਂ ਮੋਬਾਈਲ ਉਹਨੂੰ ਫੜਾ ਦਿੰਦੀਆਂ, ਉਹ ਜੰਕ ਫੂਡ ਉੱਥੇ ਫੜਾਤਾ, ਆਹ ਦਾਤਾ, ਖਾਣਾ ਪੀਣਾ ਮਤਲਬ ਹੋ ਰਿਹਾ ਨਹੀਂ, ਤੇ ਉਹਦੇ ਨਾਲ ਫਿਰ ਹਾਈਟ ਕੀ ਵਧਣੀ ਆ।
ਆ ਆ ਕਹਿੰਦੇ ਵੀ ਅੱਗੇ ਤੇ ਆਪਾਂ ਖਾਂਦੇ ਸੀ ਵਧੀਆ ਵਧੀਆ ਚੀਜ਼ਾਂ, ਛੋਲੇ ਖਾਣੇ, ਘਰ ਦੀਆਂ ਪੱਟੀਆਂ ਮੂਲੀਆਂ ਖਾਣੀਆਂ ਹੈ।
ਹੂੰ ਆ ਆ
ਹੁਣ ਨਿਆਣੇ ਖਾਂਦੇ ਆ ਬਰਗਰ ਤੇ ਕਹਿੰਦੇ ਬਰਗਰ ਵਰਗੇ ਹੋ ਜਾਂਦੇ ਮੁੜ ਕੇ।
ਵਾਕਈ ਬਰਗਰ ਵਰਗੇ ਹੋ ਜਾਂਦੇ ਆ, ਤੇ ਹੈ ਵੀ ਬਰਗਰ ਵਰਗੇ ਜੇ
ਆ ਨਾ ਪਤਾ ਲੱਗੇ ਕਿੱਥੋਂ ਸ਼ੁਰੂ ਹੁੰਦਾ, ਨਾ ਪਤਾ ਲੱਗੇ ਕਿੱਥੇ ਮੁੱਕਦਾ।
ਆ। ਤਕਰੀਬਨ ਸੱਠ ਸੱਤਰ ਪਰਸੈਂਟ ਬੱਚੇ ਜਿਹੜੇ ਆ ਨਾ, ਉਹ ਵਾਕਿਆ ਹੀ ਸਾਈਡਾਂ ਨੂੰ ਫੁੱਲਣ ਡਏ ਆ।
ਹੂੰ, ਫੁੱਲਣ ਰਹੇ ਆ। ਦੇਖੋ, ਇਹ ਜਿਹੜਾ ਆਪਾਂ ਗੱਲ ਕਰਦੇ ਆ ਨਾ, ਬਾਹਰਲਾ ਖਾਣਾ ਜਿਹੜਾ ਆ ਉਹ ਇਕੱਲਾ ਇੰਨਾ ਹੀ ਨਹੀਂ ਵੀ ਸਾਡਾ ਭਾਰ ਵਧਾਉਂਦਾ ਆ, ਇਹਦੇ ਨਾਲ ਨਾਲ ਹੋਰ ਸਰੀਰ ਨੂੰ ਬਹੁਤ ਨੁਕਸਾਨ ਹੁੰਦੇ ਆ।
ਬਿਲਕੁਲ ਬਿਲਕੁਲ, ਤੁਸੀਂ ਗੱਲ ਉਹ ਵਾਜਬ ਕੀਤੀ ਹੈ, ਕਿਉਂਕਿ ਜਦੋਂ ਬੱਚਾ ਬਾਹਰ ਜਾਂਦਾ ਹੀ ਨਹੀਂ, ਹੋਰਨਾਂ ਦੇ ਵਿੱਚ ਵਿਚਰਦਾ ਹੀ ਨਹੀਂ ਉਹਦੀ ਓਵਰਆਲ ਪਰਸਨੈਲਿਟੀ ਨਹੀਂ ਬਣਦੀ, ਡਿਵੈਲਪਮੈਂਟ ਨਹੀਂ ਹੁੰਦੀ।
ਆਹ ਜੀ, ਆਹ ਆਹ ਬਿਲਕੁਲ,
ਉਹਦੀ ਹਾਈਟ ਤੇ ਸਟਰੈਂਥ ਜਿਹੜੀ ਉਹ ਤੋਂ ਬਾਹਰ ਹੀ ਆਉਣੀ ਨਾ। ਹੂੰ
ਹਾਂ ਬਿਲਕੁਲ ਬਿਲਕੁਲ। ਇਸ ਕਰਕੇ ਆਪਾਂ ਨੂੰ ਜਿਹੜੇ ਕੰਮ ਆ ਉਹ ਵੀ ਬੱਚਿਆਂ ਨੂੰ ਨਾਲ ਲੈ ਕੇ ਕਰਨੇ ਚਾਹੀਦੇ ਆ।
ਹਾਂ, ਬਿਲਕੁਲ,
ਖਾਣ ਪੀਣ ਦਾ ਉਹਨਾਂ ਦਾ ਖਾਸ ਖਿਆਲ ਰੱਖਣਾ ਚਾਹੀਦਾ ਵੀ ਬਾਹਰਲਾ ਖਾਣਾ ਜਿਹੜਾ ਆ ਉਹ ਤੇ ਇੱਕ ਕੰਮ ਅਵੋਇਡ ਕੀਤਾ ਜਾਵੇ।
ਉਹ ਬੰਦ ਹੀ ਕੀਤਾ ਜਾਵੇ, ਹੂੰ ਅਵਾਇਡ ਕੀਤਾ ਜਾਵੇ,
ਇੱਕ ਕੰਮ ਹੋਰ ਕਰਨਾ ਚਾਹੀਦਾ, ਸਬਜ਼ੀਆਂ ਤੋੜ ਕੇ ਰਾਤ ਨੂੰ ਰੱਖ ਲਓ, ਸਵੇਰੇ ਮੰਡੀ ਜਾਣੀਆਂ।
ਹੂੰ ਆਹੋ, ਜੇਬ 'ਚ ਚਾਰ ਪੈਸੇ ਆਉਣਗੇ ਤੇ ਗੱਲਾਂ ਆਉਣੀਆਂ।
ਹਾਂ ਆਹ ਤੇ ਮੰਡੀਆਂ ਦੇ ਭਾਅ ਆ, ਜੇ ਕਹੋ ਤਾਂ ਸੁਣਾਈਏ।
ਆਹ ਬਿਲਕੁਲ ਜੀ, ਸੁਣਾਓ ਜੀ ਜਨਾਬ, ਸੁਣਾਓ।
ਹਾਂ, ਮੰਡੀਆਂ ਦੇ ਭਾਅ ਜਿੱਦਾਂ ਰਹੇ ਆ ਜੀ। ਸਾਰਿਆਂ ਤੋਂ ਪਹਿਲਾਂ ਆਲੂ ਜਲੰਧਰ ਵਿਕਿਆ ਪੰਜ ਸੌ ਰੁਪਏ ਕੁਇੰਟਲ, ਫਾਜ਼ਿਲਕਾ ਪੰਦਰਾਂ ਸੌ ਰੁਪਏ, ਅਹਿਮਦਗੜ੍ਹ ਹਜ਼ਾਰ ਰੁਪਏ, ਫਿਰੋਜ਼ਪੁਰ ਨੌ ਸੌ, ਲੁਧਿਆਣਾ ਤਿੰਨ ਸੌ ਪੰਜਾਹ ਰੁਪਏ ਤੇ ਪਟਿਆਲਾ ਆਲੂ ਅੱਜ ਅੱਠ ਸੌ ਰੁਪਏ ਫੀ ਕੁਇੰਟਲ ਪਾ ਰਿਹਾ।
ਹਾਂਜੀ। ਹਾਂਜੀ, ਹੂੰ ਹਾਂਜੀ, ਹਾਂਜੀ, ਹਾਂਜੀ,
ਪਿਆਜ਼ ਅੱਠ ਸੌ ਨੂੰ ਵਿਕਿਆ ਰਿਆੜ ਸਾਹਿਬ ਜਲੰਧਰ, ਪੰਦਰਾਂ ਸੌ ਨੂੰ ਫਾਜ਼ਿਲਕਾ, ਅਠਾਰਾਂ ਸੌ ਨੂੰ ਅਹਿਮਦਗੜ੍ਹ, ਬਾਰਾਂ ਸੌ ਫਿਰੋਜ਼ਪੁਰ, ਨੌ ਸੌ ਪੰਜਾਹ ਰੁਪਏ ਲੁਧਿਆਣਾ ਤੇ ਪਟਿਆਲਾ ਪਿਆਜ਼ ਅੱਜ ਵਿਕਿਆ ਤੇਰਾਂ ਸੌ ਰੁਪਏ ਫੀ ਕੁਇੰਟਲ ਜੀ।
ਹੂੰ ਹੂੰ ਹਾਂ ਹਾਂ ਹਾਂਜੀ,
ਜਲੰਧਰ ਟਮਾਟਰ ਵਿਕਿਆ ਜੀ ਅੱਜ ਨੌ ਸੌ ਰੁਪਏ, ਫਾਜ਼ਿਲਕਾ 'ਚ ਅਠਾਰਾਂ ਸੌ, ਦੋ ਹਜ਼ਾਰ ਨੂੰ ਅਹਿਮਦਗੜ੍ਹ, ਬਾਈ ਸੌ ਨੂੰ ਫਿਰੋਜ਼ਪੁਰ, ਲੁਧਿਆਣਾ ਵੀ ਬਾਈ ਸੌ ਨੂੰ ਤੇ ਪਟਿਆਲਾ ਪੰਦਰਾਂ ਸੌ ਰੁਪਏ ਟਮਾਟਰ ਦਾ ਭਾਅ ਰਿਹਾ ਅੱਜ।
ਹੂੰ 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 ਹੂੰ
ਬੈਂਗਣ ਜਲੰਧਰ ਵਿਕਿਆ ਪੱਚੀ ਸੌ ਰੁਪਏ, ਫਾਜ਼ਿਲਕਾ ਦੋ ਹਜ਼ਾਰ ਰੁਪਏ, ਅਹਿਮਦਗੜ੍ਹ ਬਾਈ ਸੌ ਰੁਪਏ, ਫਿਰੋਜ਼ਪੁਰ ਉੱਨੀ ਸੌ ਰੁਪਏ ਕੁਇੰਟਲ, ਲੁਧਿਆਣਾ ਗਿਆਰਾਂ ਸੌ ਰੁਪਏ ਕੁਇੰਟਲ ਤੇ ਪਟਿਆਲਾ ਬੈਂਗਣ ਅੱਜ ਪੰਦਰਾਂ ਸੌ ਰੁਪਏ ਫੀ ਕੁਇੰਟਲ ਪਾ ਰਿਹਾ।
ਹੂੰ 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 ਹੂੰ
ਘੀਏ ਦਾ ਭਾਅ ਅੱਜ ਰਿਹਾ ਜੀ ਚੌਦਾਂ ਸੌ ਨੂੰ ਜਲੰਧਰ, ਬਾਈ ਸੌ ਫਾਜ਼ਿਲਕਾ, ਪਚਵੰਜਾ ਸੌ ਅਹਿਮਦਗੜ੍ਹ, ਫਿਰੋਜ਼ਪੁਰ ਤੇਈ ਸੌ, ਸੋਲਾਂ ਸੌ ਨੂੰ ਲੁਧਿਆਣਾ ਤੇ ਪਟਿਆਲਾ ਘੀਆ ਅੱਜ ਤਿੰਨ ਹਜ਼ਾਰ ਰੁਪਏ ਫੀ ਕੁਇੰਟਲ ਪਾ ਰਿਹਾ।
ਹੂੰ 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 ਹਾਂਜੀ,
ਇਹ ਤਾਂ ਸੀਗੇ ਮੰਡੀਆਂ ਦੇ ਭਾਅ ਦਿੱਤੇ ਆਪਾਂ ਸੁਣਾ।
ਬਿਲਕੁਲ ਜੀ।
ਹੁਣ ਆਪਾਂ ਗੱਲ ਕਰਾਂਗੇ ਡਾਕਟਰ ਸਾਹਿਬ ਨਾਲ।
ਬਿਲਕੁਲ ਜੀ।
ਡਾਕਟਰ ਸਾਹਿਬ, ਜਿਸ ਵਿਸ਼ੇ ਤੇ ਅੱਜ ਅਸੀਂ ਤੁਹਾਡੇ ਨਾਲ ਗੱਲ ਕਰਨੀ ਹੈ, ਸਾਡਾ ਅੱਜ ਦਾ ਵਿਸ਼ਾ ਹੈ ਜੀ ਸਵੈ ਸਹਾਇਤਾ ਸਮੂਹਾਂ ਨਾਲ ਔਰਤਾਂ ਦਾ ਸਸ਼ਕਤੀਕਰਨ।
ਹਾਂਜੀ।
ਹੂੰ
ਹਾਂਜੀ।
ਇਸ ਵਿਸ਼ੇ ਤੇ ਅਸੀਂ ਤੁਹਾਡੇ ਨਾਲ ਗੱਲਬਾਤ ਕਰਨੀ ਹੈ। ਕਿਸਾਨ ਵੀਰੋ ਤੇ ਭੈਣੋ, ਇਸ ਵਿਸ਼ੇ ਤੇ ਤੁਸੀਂ ਕੋਈ ਸਵਾਲ ਪੁੱਛਣਾ ਹੋਵੇ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ। ਸਾਡੇ ਫੋਨ ਨੰਬਰ ਤੁਸੀਂ ਨੋਟ ਕਰ ਲਓ। ਫੋਨ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਇਕਾਹਠ ਤੇ ਸਾਡਾ ਦੂਜਾ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਚੌਂਹਠ। ਡਾਕਟਰ ਸਾਹਿਬ, ਆਪਾਂ ਗੱਲਾਂ ਤੇ ਕਰਦੇ ਹਾਂ ਸਸ਼ਕਤੀਕਰਨ ਦੀਆਂ, ਹਨਾ, ਤੇ ਸਸ਼ਕਤੀਕਰਨ ਔਰਤਾਂ 'ਚ ਮੇਰੇ ਖਿਆਲ ਹੈਗਾ ਵੀ ਆ,
ਹਾਂਜੀ।
ਹੂੰ
ਹਾਂਜੀ।
ਤੇ ਇਹਦੀ ਹੋਰ ਲੋੜ ਕਾਹਤੇ ਸਾਨੂੰ ਪੈ ਰਹੀ ਆ? ਇਹ ਜਿਹੜੀ ਅੱਜ ਆਪਾਂ ਗੱਲ ਕਰਨ ਲੱਗੇ ਆ,
ਹਾਂਜੀ।
ਹੂੰ
ਇਹਦੀ ਜ਼ਿਆਦਾ ਲੋੜ ਕਾਹਤੇ ਹੈ?
ਬਿਲਕੁਲ ਠੀਕ ਹੈ, ਔਰਤਾਂ ਦੇ ਵਿੱਚ ਸਸ਼ਕਤੀਕਰਨ ਹੈ, ਕਿਉਂਕਿ ਅੱਜ ਕੱਲ੍ਹ ਦਾ ਜੋ ਜ਼ਮਾਨਾ ਹੈ, ਅੱਜ ਕੱਲ੍ਹ ਦਾ ਜੋ ਯੁੱਗ ਹੈ, ਸਸ਼ਕਤੀਕਰਨ ਦਾ ਹੋਣਾ ਔਰਤਾਂ ਦੇ ਵਿੱਚ ਬਹੁਤ ਜ਼ਰੂਰੀ ਹੈ।
ਹੂੰ ਜੀ
ਹੂੰ
ਇਹਦੀ ਹੋਰ ਲੋੜ ਹੈ ਕਿਉਂਕਿ ਅੱਜ ਕੱਲ੍ਹ ਤੁਹਾਨੂੰ ਪਤਾ ਵੀ ਮਹਿੰਗਾਈ ਦਾ ਯੁੱਗ ਹੈ।
ਹੂੰ
ਜਿਵੇਂ ਤੁਸੀਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਅੱਜ ਕੱਲ੍ਹ ਹਰੇਕ ਬੱਚੇ ਦੇ ਹੱਥ ਵਿੱਚ ਮੋਬਾਈਲ ਫੋਨ ਹੈ, ਹਰੇਕ ਘਰ ਦੇ ਵਿੱਚ ਟੂ ਵੀਲਰ ਹੈ, ਕਾਰਾਂ ਨੇ,
ਹੂੰ
ਬਿਲਕੁਲ
ਜਿੰਨੀ ਜ਼ਿਆਦਾ ਆਪਣੀਆਂ ਡਿਮਾਂਡਾਂ ਜਿਹੜੀਆਂ ਨੇ ਵੱਧ ਰਹੀਆਂ ਨੇ, ਮੰਗਾਂ ਵੱਧ ਰਹੀਆਂ ਨੇ, ਉਹਦੀ ਪੂਰਤੀ ਤਾਂ ਹੀ ਹੋ ਸਕਦੀ ਹੈ ਜੇ ਘਰ ਦੇ ਮਰਦ ਦੇ ਨਾਲ ਨਾਲ ਔਰਤ ਵੀ ਉਹਦਾ ਪੂਰਾ ਪੂਰਾ ਸਾਥ ਦੇਵੇ,
ਜੀ, ਹੂੰ
ਹੂੰ
ਖਾਸ ਤੌਰ ਤੇ ਵਿੱਤੀ ਪ੍ਰਬੰਧਨ ਵਿੱਚ, ਮਤਲਬ ਜਿੱਥੇ ਪੈਸੇ ਕਮਾਉਣ ਦੀ ਗੱਲ ਆਉਂਦੀ ਹੈ।
ਹੂੰ
ਜੀ।
ਤੇ ਔਰਤਾਂ ਦਾ ਸਸ਼ਕਤੀਕਰਨ ਦਾ ਮਤਲਬ ਹੈ ਕਿ ਔਰਤ ਦੀ ਸਰਵਪੱਖੀ ਉਹਦਾ ਵਿਕਾਸ,
ਜੀ ਜੀ ਜੀ
ਹੂੰ
ਮਤਲਬ ਔਰਤ ਹੈ ਜਿਹੜਾ ਉਹ ਔਰਤ ਹੈਗੀ ਹੈ ਜਿਹੜੀ ਉਹ ਸਮਾਜਿਕ ਤੌਰ ਤੇ ਵੀ ਵਿਕਸਿਤ ਹੋਵੇ, ਵਿੱਤੀ ਤੌਰ ਤੇ ਵੀ ਵਿਕਸਿਤ ਹੋਵੇ ਤੇ ਰਾਜਨੀਤਿਕ ਤੌਰ ਤੇ ਵੀ ਜੇ ਹੋ ਸਕਦਾ ਤਾਂ ਉਹ ਵਿਕਸਿਤ ਹੋਵੇ।
ਹੂੰ ਮਤਲਬ ਔਰਤ ਨੂੰ ਇੱਕ ਦਾਇਰੇ ਤੋਂ ਬਾਹਰ ਨਿਕਲ ਕੇ ਕੱਢਣਾ।
ਬਾਹਰ ਕੱਢਣਾ, ਹਾਂ ਹਾਂਜੀ।
ਹਾਂ ਬਿਲਕੁਲ ਜੀ ਬਿਲਕੁਲ।
ਹਾਂ
ਤੇ ਉਹ ਅੱਜ ਦੀ ਲੋੜ ਹੈ ਕਿ ਔਰਤ ਸਿਰਫ ਘਰ ਦੇ ਘਰ ਨੂੰ ਹੀ ਚੰਗਾ ਪਾਲਣ ਪੋਸ਼ਣ ਦੇਣ ਲਈ, ਚੰਗਾ ਭਵਿੱਖ ਦੇਣ ਲਈ ਘਰ ਤੋਂ ਬਾਹਰ ਜਾਵੇ ਤੇ ਕੁਛ ਨਾ ਕੁਛ ਜਿਹੜਾ ਵਿੱਤ ਵਿੱਚ ਹਿੱਸਾ ਵਾ, ਜਿਹੜਾ ਕਮਾਈ ਦੇ ਵਿੱਚ ਹਿੱਸਾ ਜ਼ਰੂਰ ਪਾਵੇ, ਤਾਂ ਹੀ ਔਰਤ ਦੀ ਜਿਹੜੀ ਸਰਵਪੱਖੀ ਵਿਕਾਸ ਹੈ, ਜਿਹੜਾ ਸਰਵਪੱਖੀ ਜਿਹੜਾ ਸਸ਼ਕਤੀਕਰਨ ਹੈ,
ਆਹ ਹੂੰ ਜੀ,
ਹੂੰ
ਹੂੰ ਹੋ ਸਕਦਾ,
ਉਹ ਹੋ ਸਕਦਾ ਹੈ ਤੇ ਜਿਹੜਾ ਅੱਜ ਕੱਲ੍ਹ ਦੇ ਯੁੱਗ ਦੀ ਖਾਸ ਲੋੜ ਹੈ।
ਹੂੰ
ਖਾਸ ਲੋੜ ਹੈ। ਬਹੁਤ
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ
ਵਧੀਆ ਗੱਲ ਹੈ, ਬਹੁਤ
ਅੱਛਾ ਡਾਕਟਰ ਸਾਹਿਬ, ਜਿਵੇਂ ਸਸ਼ਕਤੀਕਰਨ ਦੀ ਆਪਾਂ ਗੱਲ ਕਰਦੇ ਹਾਂ ਤੇ ਆ ਵਾਕਿਆ ਹੀ ਕੋਈ ਸ਼ੱਕ ਨਹੀਂ ਹੈ ਕਿ ਪਿਛਲੇ ਕੁਝ ਸਮੇਂ ਤੋਂ ਕਾਫੀ ਔਰਤਾਂ ਦੇ ਵਿੱਚ ਇਹ ਜਾਗਰੂਕਤਾ ਆਈ ਹੈ।
ਹਾਂਜੀ ਹਾਂਜੀ।
ਤੇ ਜਦੋਂ ਆਪਾਂ ਸਸ਼ਕਤੀਕਰਨ ਆਪਾਂ ਕਿਵੇਂ ਕਰ ਸਕਦੇ ਇੱਕ ਔਰਤ ਜੇ, ਕਿਉਂਕਿ ਸ਼ਹਿਰਾਂ ਦੇ ਵਿੱਚ ਕਾਫੀ ਜਾਗਰੂਕਤਾ ਆ ਗਈ, ਪੜ੍ਹ ਲਿਖ ਗਈਆਂ ਔਰਤਾਂ ਤੇ ਉਹ ਕਾਫੀ ਉੱਪਰ ਅਹੁਦਿਆਂ ਤੇ ਵੀ ਲੱਗੀਆਂ ਹੋਈਆਂ ਨੇ।
ਹਾਂਜੀ, ਉੱਠ ਗਈਆਂ ਨੇ। ਹਾਂਜੀ ਹਾਂਜੀ
ਜਦੋਂ ਪਿੰਡਾਂ ਦੀ ਗੱਲ ਕਰੀਏ ਤੇ ਮੈਨੂੰ ਲੱਗਦਾ ਉੱਥੇ ਵੀ ਅਜੇ ਮਰਦ ਪ੍ਰਧਾਨ ਹੀ ਚੱਲਦਾ ਵਾ, ਤੇ ਉਹ ਕਿਵੇਂ ਆਪਾਂ ਉਹਨਾਂ ਦਾ ਸਸ਼ਕਤੀਕਰਨ ਕਰ, ਮਤਲਬ ਜ਼ਿਆਦੇ ਔਰਤਾਂ ਦਾ ਕਿਵੇਂ ਕਰ ਸਕਦੇ?
ਹਾਂਜੀ। ਕਿਵੇਂ ਕਰ ਸਕਦੇ ਹਾਂ? ਬਿਲਕੁਲ ਸਹੀ ਰਿਆੜ ਸਾਹਿਬ, ਤੁਹਾਡਾ ਸਵਾਲ ਬਹੁਤ ਵਧੀਆ ਵੀ ਅਸੀਂ ਔਰਤਾਂ ਦਾ ਸਸ਼ਕਤੀਕਰਨ ਕਰਨਾ ਕਿਵੇਂ ਹੈ।
ਹੂੰ
ਦੇਖੋ, ਜਿਵੇਂ ਤੁਸੀਂ ਕਿਹਾ ਕਿ ਜਿਹੜੀਆਂ ਸ਼ਹਿਰੀ ਔਰਤਾਂ ਨੇ ਜਾਂ ਜਿਹੜੀਆਂ ਚੰਗੀਆਂ ਪੜ੍ਹੀਆਂ ਲਿਖੀਆਂ ਔਰਤਾਂ ਨੇ, ਉਹ ਤਾਂ ਨੌਕਰੀ ਪੇਸ਼ਾ ਨੇ, ਜ਼ਿਆਦਾਤਰ ਆਪਣਾ ਮਤਲਬ ਨੌਕਰੀ ਕਰਦੀਆਂ ਨੇ, ਚੰਗੀ ਕਮਾਈ ਕਰਦੀਆਂ ਨੇ।
ਹੂੰ ਹੂੰ ਹੂੰ
ਪਰ ਜਿਹੜੀਆਂ ਪਿੰਡ ਦੀਆਂ ਔਰਤਾਂ ਨੇ, ਘੱਟ ਪੜ੍ਹੀਆਂ ਲਿਖੀਆਂ ਨੇ ਜਾਂ ਫਿਰ ਅਨਪੜ੍ਹ ਨੇ, ਉਹਨਾਂ ਦਾ ਸਸ਼ਕਤੀਕਰਨ ਹੋਣਾ ਜ਼ਰੂਰੀ ਹੈ, ਜਿਹੜਾ ਕਿ ਕਿਤੇ ਨਾ ਕਿਤੇ ਉਹ ਪਿੱਛੇ ਰਹਿ ਜਾਂਦੀਆਂ ਨੇ ਕਿਉਂਕਿ ਉਹ ਇੰਨੀਆਂ ਪੜ੍ਹੀਆਂ ਲਿਖੀਆਂ ਨਹੀਂ ਹੁੰਦੀਆਂ।
ਹੂੰ ਹੂੰ ਰਹਿ ਜਾਂਦਾ ਬਿਲਕੁਲ।
ਹੂੰ
ਇਸ ਕਰਕੇ ਮੇਰਾ ਉਹਨਾਂ ਨੂੰ ਇਹ ਸੁਝਾਅ ਆ ਕਿ ਉਹ ਜਾਂ ਤਾਂ ਇਕੱਲੀਆਂ ਜਾਂ ਤਾਂ ਕਿਸੇ ਸਮੂਹ ਦੇ ਵਿੱਚ ਆਪਣਾ ਕੋਈ ਆਪਣਾ ਮਤਲਬ ਕਿੱਤਾ ਸ਼ੁਰੂ ਕਰਨ।
ਹੂੰ ਹੂੰ ਹੂੰ
ਜੇ ਆਪਣਾ ਕੋਈ ਕੰਮਕਾਜ ਸ਼ੁਰੂ ਕਰਦੀਆਂ ਨੇ ਰਲ ਕੇ, ਤਾਂ ਉਹ ਮਤਲਬ ਕਿਤੇ ਨਾ ਕਿਤੇ ਸਸ਼ਕਤਿਕ ਹੋ ਸਕਦੀਆਂ ਨੇ,
ਹੂੰ ਹੂੰ
ਹੂੰ
ਕਿਉਂਕਿ ਇਹ ਜਦੋਂ ਰਲ ਕੇ ਕੰਮ ਕਰਦੀਆਂ ਨੇ ਤਾਂ ਇਹਨੂੰ ਆਪਾਂ ਕਹਿੰਦੇ ਆ ਸਵੈ ਸਹਾਇਤਾ ਸਮੂਹ।
ਹੂੰ
ਹੂੰ
ਮਤਲਬ ਜਿੱਥੇ ਵੀਹ ਤੋਂ ਪੱਚੀ ਔਰਤਾਂ ਮਿਲ ਕੇ ਇੱਕ ਸਮੂਹ ਬਣਾਉਂਦੀਆਂ ਨੇ, ਉਹ ਔਰਤਾਂ ਜਿਨ੍ਹਾਂ ਦਾ ਸਮਾਜਿਕ ਪੱਧਰ ਇੱਕੋ ਜਿਹਾ ਹੁੰਦਾ,
ਹੂੰ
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 ਜਾਂ ਫਿਰ ਜਿਨ੍ਹਾਂ ਦੀ ਰੁਚੀ ਇੱਕੋ ਜਿਹੀ ਹੁੰਦੀ ਹੈ, ਉਹਨਾਂ ਦੇ ਇੰਟਰਸਟ ਇੱਕੋ ਜਿਹੇ ਹੁੰਦੇ ਨੇ,
ਹੂੰ ਹੂੰ
ਹੂੰ
ਜੇ ਉਹ ਰਲ ਕੇ ਇੱਕੋ ਜਿਹਾ ਕੰਮ ਕਰਦੀਆਂ ਨੇ ਤਾਂ ਉਹ ਕਿਤੇ ਨਾ ਕਿਤੇ ਆਪਣੇ ਆਪ ਨੂੰ ਸਸ਼ਕਤੀਕਰਨ ਦੇ ਵਿੱਚ ਮਤਲਬ
ਹੂੰ
ਵਿੱਚ ਦੂਸਰਾ ਇਹ ਕਿ ਵੀ ਉਹਨਾਂ ਦੇ ਵਿੱਚ ਹੌਸਲਾ ਵੀ ਵੱਧਦਾ, ਕੌਨਫੀਡੈਂਸ ਵੀ ਆਉਂਦਾ ਵਾ, ਇਹ
ਸਫਲ ਹੁੰਦੀਆਂ ਨੇ, ਹੌਂਸਲਾ ਵੱਧਦਾ। ਹਾਂਜੀ ਹਾਂਜੀ,
ਹੂੰ
ਚੀਜ਼ਾਂ ਵੀ ਨਾਲ ਆ ਜਾਂਦੀਆਂ।
ਆ ਜਾਂਦੀਆਂ ਨੇ। ਹਾਂਜੀ,
ਅੱਛਾ, ਤੁਸੀਂ ਆਹ ਬੜੀ ਸੋਹਣੀ ਗੱਲ ਕੀਤੀ ਆ, ਸਵੈ ਸਹਾਇਤਾ ਸਮੂਹ
ਬਿਲਕੁਲ ਜੀ। ਹੂੰ
ਸਮੂਹ, ਹਾਂਜੀ,
ਹੂੰ
ਜਿਹੜੀ ਇਹ ਆ ਹਨਾ, ਇਹ ਖੇਤੀਬਾੜੀ ਦੇ ਵਿੱਚ ਵੀ ਜਦੋਂ ਅਸੀਂ ਗੱਲ ਕਰਦੇ ਹਾਂ ਉਦੋਂ ਵੀ ਅਸੀਂ ਕਿਸਾਨ ਵੀਰਾਂ ਨੂੰ ਇਹ ਸਲਾਹ ਦਿੰਦੇ ਹੁੰਦੇ ਹਾਂ ਵੀ ਕੁਛ ਇਹੋ ਜਿਹਾ ਸ਼ੁਰੂ ਕੀਤਾ ਜਾਵੇ।
ਸ਼ੁਰੂ ਕਰੇ। ਹਾਂਜੀ
ਹੁਣ ਜਦੋਂ ਅਸੀਂ ਔਰਤਾਂ ਦੀ ਗੱਲ ਕਰਦੇ ਹਾਂ, ਉਹਦੇ ਵਿੱਚ ਕਿਵੇਂ ਔਰਤਾਂ ਦੀ ਜ਼ਿੰਦਗੀ ਨੂੰ ਬਦਲ ਸਕਦੇ ਆ, ਜਾਂ ਕੀ ਹੁੰਦੇ ਆ ਸਵੈ ਸਹਾਇਤਾ ਗਰੁੱਪ ਜਿਹੜੇ ਆਪਾਂ ਕਹਿ ਦਈਦੇ ਆ, ਤੇ ਇਹ ਕਿੱਦਾਂ ਮਤਲਬ ਔਰਤਾਂ ਦੇ ਵਿੱਚ ਕਿੱਦਾਂ ਉਹਨਾਂ ਦੀ ਜ਼ਿੰਦਗੀ ਨੂੰ ਵਧੀਆ ਬਣਾਉਣ ਲਈ ਇਹ ਕੰਮ ਕਰਦੇ ਆ?
ਹਾਂਜੀ। ਦੇਖੋ, ਜਿਵੇਂ ਮੈਂ ਪਹਿਲਾਂ ਕਿਹਾ ਕਿ ਜਿੱਥੇ ਇੱਕੋ ਜਿਹੇ ਸਮਾਜ ਵਾਲੀਆਂ ਪੰਦਰਾਂ ਤੋਂ ਵੀਹ ਜਿੱਥੇ ਔਰਤਾਂ ਰਲ ਕੇ
ਹੂੰ
ਹੂੰ
ਇੱਕ ਗਰੁੱਪ ਬਣਾਉਂਦੀਆਂ ਨੇ ਤਾਂ ਉਹਨੂੰ ਆਪਾਂ ਸਵੈ ਸਹਾਇਤਾ ਸਮੂਹ ਕਹਿ ਦਿੰਦੇ ਹਾਂ। ਉਹਨਾਂ ਦੀ ਰੁਚੀ ਇੱਕੋ ਜਿਹੀ ਹੁੰਦੀ ਹੈ।
ਹੂੰ
ਹੂੰ
ਜਿਵੇਂ ਹੁਣ ਜੇ ਸਾਰੀਆਂ ਔਰਤਾਂ ਐਗਰੋ ਪ੍ਰੋਸੈਸਿੰਗ ਦੇ ਵਿੱਚ ਰੁਚੀ ਰੱਖਦੀਆਂ ਨੇ ਮੰਨ
ਹੂੰ ਹੂੰ
ਹੂੰ
ਲਓ, ਜਾਂ ਫਿਰ ਕੋਈ ਅਚਾਰ, ਚਟਨੀਆਂ, ਮੁਰੱਬੇ ਬਣਾਉਣ ਦੇ ਵਿੱਚ ਰੁਚੀ ਰੱਖਦੀਆਂ ਨੇ, ਤਾਂ ਉਹ ਇੱਕ ਪੰਜ ਪੰਦਰਾਂ ਤੋਂ ਵੀਹ ਜਾਣੀਆਂ ਰਲ ਕੇ ਇੱਕ ਗਰੁੱਪ ਬਣਾ ਲੈਣ।
ਹੂੰ ਹੂੰ
ਹੂੰ
ਫਿਰ ਉਸ ਤੋਂ ਬਾਅਦ ਉਸ ਗਰੁੱਪ ਦਾ ਕੋਈ ਨਾਮਕਰਨ ਕਰਨ, ਵੀ ਕੋਈ ਉਸ ਗਰੁੱਪ ਦਾ ਕੋਈ ਨਾਮ ਦੇਣ।
ਹੂੰ
ਫਿਰ ਇਹ ਰਲ ਕੇ, ਦੋ ਤਰੀਕੇ ਹੁੰਦੇ ਨੇ, ਜਾਂ ਤਾਂ ਸਾਰੀਆਂ ਆਪਣੇ ਆਪਣੇ ਘਰੋਂ ਕੁਝ ਕੁ ਪੈਸੇ ਇਕੱਠੇ ਕਰਕੇ ਤੇ ਆਪਣੀ ਰੁਚੀ ਦੇ ਅਨੁਸਾਰ ਜਿਹੜਾ ਵਾ ਕੰਮ ਧੰਦਾ ਜਿਹੜਾ ਹੈਗਾ ਸ਼ੁਰੂ ਕਰ ਸਕਦੀਆਂ ਨੇ,
ਹੂੰ ਹੂੰ
ਹੂੰ
ਜਿਸ ਕਰਕੇ ਕਿਤੇ ਨਾ ਕਿਤੇ ਮਤਲਬ ਵਿੱਤੀ ਤੌਰ ਤੇ ਆਪਣੇ ਹਿੱਸੇਦਾਰੀ ਹੈ ਜਿਹੜੀ ਪਰਿਵਾਰ ਦੇ ਵਿੱਚ ਪਾ ਸਕਦੀਆਂ ਨੇ ਤੇ
ਹੂੰ
ਹੂੰ ਹੂੰ ਹੂੰ
ਆਪਣੇ ਪਰਿਵਾਰ ਦਾ ਭਵਿੱਖ ਵੀ ਚੰਗਾ ਬਣਾ ਸਕਦੀਆਂ ਨੇ।
ਠੀਕ ਹੈ ਜੀ,
ਹੂੰ ਬਿਲਕੁਲ ਜੀ,
ਹਾਂਜੀ
ਠੀਕ ਹੈ
ਬਿਲਕੁਲ। ਅੱਛਾ ਮੈਡਮ, ਜਦੋਂ ਤੁਸੀਂ ਸਵੈ ਸਹਾਇਤਾ ਸਮੂਹਾਂ ਦੀ ਗੱਲ ਕੀਤੀ ਹੈ, ਉਹਦੇ ਵਿੱਚ ਆਪਾਂ ਨੂੰ ਜਦੋਂ ਉਹਦੀ ਗੱਲ ਕਰੀਏ ਕਿ ਮੁੱਢਲੀ ਲੋੜ ਕੀ ਆ ਉਹਦੇ ਵਿੱਚ, ਜਦੋਂ ਆਪਾਂ ਸਾਰੀਆਂ ਔਰਤਾਂ ਨੇ ਇਕੱਠੀਆਂ ਹੋਣਾ, ਕਿਉਂਕਿ ਦੇਖਿਆ ਗਿਆ ਕਿ ਆ ਦੁੱਖ ਸੁੱਖ ਵੇਲੇ ਇਕੱਠੀਆਂ ਹੁੰਦੀਆਂ ਨੇ, ਜਾਂ ਕੋਈ ਜਦੋਂ ਕਿਤੇ ਮਾੜਾ ਮੋਟਾ ਵਿਹਲਾ ਟਾਈਮ ਮਿਲੇ ਉਦੋਂ ਕਿਤੇ ਬਾਹਰ ਇੱਕ ਦੂਜੀ ਨਾਲ ਗੱਲਬਾਤ ਕਰ ਲਈ, ਤੇ ਗੱਲਬਾਤ ਕਰਨ ਨੂੰ ਤੇ ਉਹਨਾਂ ਦਾ ਵੀ ਜੀਅ ਕਰਦਾ, ਤੇ ਉਹ 'ਚ ਮੁੱਢਲੀ ਲੋੜ ਕਿਹੋ ਜਿਹੀ ਹੋਣੀ ਚਾਹੀਦੀ ਹੋਵੇ ਕਿ ਜਿਹਦੇ ਨਾਲ ਉਹ ਤਕਰੀਬਨ ਹਰ ਹਫਤੇ ਇੱਕ ਦੋ ਵਾਰ ਮਿਲਿਆ ਕਰਨ, ਜਾਂ ਉਹਨਾਂ ਨੂੰ ਪਤਾ ਲੱਗੇ ਵੀ ਸਾਡਾ ਇੱਕ ਗਰੁੱਪ ਆ, ਤੇ ਜਦੋਂ ਗਰੁੱਪ ਵਾ ਤੇ ਉਦੋਂ ਇੱਕ ਤੇ ਇੱਕ ਗਿਆਰਾਂ ਬਣ ਗਈਆਂ, ਮਤਲਬ ਇੱਕ ਤੇ ਇੱਕ ਦੋ ਨਹੀਂ ਨਾ ਫੀਲ ਕਰਦੀਆਂ।
ਹਾਂਜੀ ਹਾਂਜੀ, ਇਕੱਠੀਆਂ ਹੋਣ, ਹਾਂਜੀ ਹੂੰ ਹਾਂਜੀ, ਹੂੰ ਮਿਲਿਆ ਕਰਨ, ਹਾਂਜੀ, ਗਰੁੱਪ ਹੈ, ਹਾਂਜੀ ਹੂੰ ਹਾਂਜੀ, ਹੂੰ ਹੂੰ ਹੂੰ।
ਉਹਦੇ ਬਾਰੇ ਥੋੜ੍ਹਾ ਜਿਹਾ ਦੱਸੋ।
ਅੱਗੇ ਤਾਂ ਰਿਆੜ ਸਾਹਿਬ ਦੇਖੋ ਤਰਿੰਜਣ ਹੁੰਦਾ ਸੀ, ਜਿੱਥੇ ਰਲ ਕੇ ਬਹਿੰਦੀਆਂ ਸੀ, ਗੱਲਾਂ ਬਾਤਾਂ ਕਰਦੀਆਂ ਸੀ।
ਹੂੰ
ਹੁਣ ਅੱਜ ਕੱਲ੍ਹ ਇਹਨੂੰ ਕਹਿ ਲਓ ਕਿ ਉਹ ਸਵੈ ਸਹਾਇਤਾ ਸਮੂਹ ਬਣਾ ਕੇ ਇਕੱਠਾ ਰਲ ਕੇ ਕੰਮ ਕਰਨਗੀਆਂ ਤਾਂ ਕਮਾਈ
ਹਾਂ, ਬਣਾ ਲਿਆ। ਹਾਂ
ਬਿਲਕੁਲ।
ਵੀ ਕੋਈ ਨਾ ਕੋਈ ਕਰਨਗੀਆਂ।
ਹਾਂ
ਹੂੰ
ਤੇ ਹੁਣ ਇਸ ਤਰ੍ਹਾਂ ਕਿ ਇਹਨਾਂ ਦੀ ਸਵੈ ਸਹਾਇਤਾ ਸਮੂਹ ਦੀ ਜਿਹੜੀ ਮੁੱਢਲੀ ਲੋੜ ਹੈ ਉਹ ਹੈਗੀ ਹੈ ਸਭ ਤੋਂ ਪਹਿਲਾਂ ਸਿਖਲਾਈ।
ਹਾਂ
ਹੂੰ
ਜੇ ਕਿਉਂਕਿ ਹਰ ਇੱਕ ਔਰਤ ਨੂੰ, ਜਿਵੇਂ ਮੈਂ ਪਹਿਲਾਂ ਅਚਾਰ ਚਟਨੀਆਂ ਦੀ ਗੱਲ ਕੀਤੀ ਹੈ,
ਹੂੰ
ਹੂੰ
ਜੇ ਅਚਾਰ ਚਟਨੀਆਂ ਮੁਰੱਬੇ ਬਣਾਉਣਾ ਤਕਰੀਬਨ ਹਰ ਔਰਤ ਨੂੰ ਘਰ ਵਿੱਚ ਆਉਂਦਾ,
ਹੂੰ
ਹੂੰ
ਜਨਰਲ ਜਾਂ ਜਿਹੜਾ ਇੱਕ ਜਾਣਕਾਰੀ ਹੈ, ਆਮ ਜਾਣਕਾਰੀ ਸਭ ਨੂੰ ਪਤਾ,
ਆਹ
ਹੂੰ
ਪਰ ਉਹਦੀ ਤਕਨੀਕੀ ਜਾਣਕਾਰੀ ਹਾਸਲ ਕਰਨਾ ਤੇ ਆਪਣੇ ਉਸ ਰੁਚੀ ਦੇ ਵਿੱਚ ਨਿਪੁੰਨਤਾ ਹਾਸਲ ਕਰਨ ਦੇ ਲਈ
ਹੂੰ
ਹੂੰ
ਸਿਖਲਾਈ ਬਹੁਤ ਜ਼ਰੂਰੀ ਹੈ।
ਹਾਂ
ਬਿਲਕੁਲ।
ਤੇ ਇਹਦੀ ਮੁੱਢਲੀ ਲੋੜ ਹੈਗੀ ਹੈ ਸਿਖਲਾਈ, ਕਿ ਕਿਸੇ ਵੀ ਅਦਾਰੇ ਤੋਂ ਜਿਹੜੀ ਹੈ ਇਹਨਾਂ ਨੂੰ ਸਿਖਲਾਈ ਲੈਣ ਦੀ ਲੋੜ ਹੈ ਤਾਂ ਜੋ ਉਹਦੇ ਵਿੱਚ ਨਿਪੁੰਨਤਾ ਹਾਸਲ ਕਰਕੇ ਆਪਣਾ ਕੰਮ ਹੈ ਜਿਹੜਾ ਉਹ ਸਫਲਤਾਪੂਰਵਕ ਸ਼ੁਰੂ ਕਰ ਸਕਣ।
ਹੂੰ
ਹੂੰ
ਅੱਛਾ, ਜਿਹੜੀ ਆਪਾਂ ਗੱਲ ਕਰਦੇ ਸੀ ਤਰਿੰਜਣ ਦੀ ਗੱਲ ਕੀਤੀ ਥੋੜ੍ਹੀ ਜਿਹੀ,
ਹੂੰ
ਹਾਂਜੀ।
ਤੇ ਜਾਂ ਪੁਰਾਣੀਆਂ ਬੀਬੀਆਂ ਜਦੋਂ ਬਹਿੰਦੀਆਂ ਸੀ ਉਹ ਤਾਂ ਨਾਲ ਚਰਖੇ ਡਾਹ ਲੈਣੇ,
ਹੂੰ
ਹੂੰ
ਹਨਾ, ਉਹ ਸਵੈ ਸਹਾਇਤਾ ਗਰੁੱਪ ਹੀ ਉਹਨੂੰ ਕਹਿ ਸਕਦੇ ਹਾਂ ਅਸੀਂ, ਹੈਂ,
ਬਿਲਕੁਲ ਜੀ।
ਨਾਲ ਦੀ ਨਾਲ ਕੱਤੀ ਜਾਣਾ।
ਨਾਲੇ ਉਹਨੀ ਕੱਤੀ ਜਾਣਾ, ਨਾਲੇ ਗਾਈ ਜਾਣਾ, ਨਾਲੇ ਇੱਕ ਦੂਜੇ ਦੀਆਂ ਗੱਲਾਂ ਕਰੀ ਜਾਣੀਆਂ, ਹੈ,
ਹੂੰ
ਹਾਂਜੀ
ਪੂਰੀ ਗਲੀ ਦੀਆਂ ਔਰਤਾਂ ਨੇ ਇਕੱਠੀਆਂ ਹੋ ਜਾਣਾ।
ਹੂੰ ਬਿਲਕੁਲ।
ਹਾਂਜੀ।
ਹੁਣ ਤੁਸੀਂ ਜਿਹੜੀ ਗੱਲ ਕਰਦੇ ਆ, ਇਹ ਥੋੜ੍ਹਾ ਜਿਹਾ ਇਦਾਂ ਲੱਗਦਾ ਜਿੱਦਾਂ ਆਪਾਂ ਇੱਕ ਕੰਪਨੀ ਸ਼ੁਰੂ ਕਰਨੀ ਹੁੰਦੀ ਆ, ਹੈਨਾ, ਵੀ ਕੋਈ ਕੁਛ ਇਹੋ ਜਿਹਾ ਕਰਕੇ ਤੁਸੀਂ,
ਹੂੰ ਹਾਂਜੀ ਹਾਂਜੀ।
ਹਾਂ
ਹੂੰ
ਕਿਉਂਕਿ ਵਿੱਤੀ ਗੱਲ ਕਰਦੇ ਹੋ
ਹਾਂ
ਹਾਂਜੀ,
ਵੀ ਆਪਣੀ ਜਿਹੜੀ ਵਿੱਤੀ ਦੂਸਰੀ ਆ ਇੱਕ ਫੈਮਿਲੀ ਦਾ, ਉਹਦੇ 'ਚ ਵੀ ਆਪਾਂ ਹਿੱਸਾ ਪਾਉਣਾ,
ਆ ਹਾਂ
ਹਿੱਸਾ ਪਾਈ। ਹਾਂਜੀ
ਤੇ ਇਹਦੀ ਜਦੋਂ ਆਪਾਂ ਸਿਖਲਾਈ ਦੀ ਗੱਲ ਕਰਦੇ ਆ,
ਹਾਂਜੀ
ਹਾਂ
ਹੁਣ ਇਹ ਸਿਖਲਾਈ ਕਿੱਥੋਂ ਲਈ ਜਾ ਸਕਦੀ ਆ ਵੀ ਉਹ ਕੰਪਨੀ ਜਿਹੜੀ ਸਾਡੀ ਵਧੀਆ ਚੱਲੇ?
ਹਾਂਜੀ ਬਿਲਕੁਲ।
ਹੂੰ ਬਿਲਕੁਲ।
ਹਾਂਜੀ ਤੇਜਪਾਲ ਜੀ, ਬਿਲਕੁਲ ਵਧੀਆ ਤੁਸੀਂ ਸਵਾਲ ਕੀਤਾ ਹੈ ਕਿ ਸਿਖਲਾਈ ਅਸੀਂ ਸਭ ਤੋਂ ਪਹਿਲਾਂ ਤਾਂ ਜਿਵੇਂ ਮੈਂ ਆਪ ਤੁਹਾਨੂੰ ਦੱਸਿਆ ਕਿ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਤੋਂ ਆਈ ਹਾਂ, ਤਾਂ ਸਾਡੇ ਯੂਨੀਵਰਸਿਟੀ ਦੇ ਵਿੱਚ ਜਿਵੇਂ ਸਕਿੱਲ ਡਿਵੈਲਪਮੈਂਟ ਸੈਂਟਰ ਹੈਗਾ,
ਜੀ
ਹੂੰ
ਹਾਂਜੀ।
ਉੱਥੋਂ ਸਿਖਲਾਈ ਹੈ ਜਿਹੜੀ ਔਰਤਾਂ ਲੈ ਸਕਦੀਆਂ ਨੇ।
ਹੂੰ
ਯੂਨੀਵਰਸਿਟੀ ਦੇ ਕ੍ਰਿਸ਼ੀ ਵਿਗਿਆਨ ਕੇਂਦਰ ਹੈ ਜਿਹੜੇ ਹਰੇਕ ਜ਼ਿਲ੍ਹੇ ਵਿੱਚ ਸਥਾਪਿਤ ਨੇ,
ਜੀ,
ਹੂੰ
ਉੱਥੋਂ ਵੀ ਸਿਖਲਾਈ ਲਈ ਜਾ ਸਕਦੀ ਹੈ।
ਹੂੰ
ਠੀਕ ਹੈ ਜੀ।
ਤੇ ਇਸ ਤੋਂ ਬਿਨਾਂ ਹੋਰ ਵੀ ਕਈ ਰਾਜ ਪੱਧਰੀ ਅਦਾਰੇ ਨੇ ਜਿੱਥੋਂ ਔਰਤਾਂ ਜਿਹੜੀਆਂ ਨੇ ਆਪਣੇ ਰੁਚੀ ਦੇ ਅਨੁਸਾਰ ਜਿਹੜੀਆਂ ਨੇ ਸਿਖਲਾਈ ਲੈ ਸਕਦੀਆਂ ਨੇ।
ਹੂੰ
ਹੂੰ
ਔਰ ਇਹ ਸਿਖਲਾਈ ਹੈ ਜਿਹੜੀ ਔਰਤਾਂ ਲਈ ਖਾਸ ਤੌਰ ਤੇ ਬਿਲਕੁਲ ਮੁਫਤ ਹੁੰਦੀ ਹੈ,
ਹੂੰ ਹੂੰ
ਅੱਛਾ ਜੀ।
ਉਹਨਾਂ ਨੂੰ ਕੋਈ ਵੀ ਪੈਸਾ ਨਹੀਂ ਦੇਣਾ ਪੈਂਦਾ।
ਹੂੰ
ਔਰ ਕਾਫੀ ਜਗ੍ਹਾ ਤੇ ਤਾਂ ਘਰੋਂ ਲਿਆਉਣ ਜਾਂ ਛੱਡਣ ਦੀ ਜਿਹੜੀ ਫੈਸਿਲਿਟੀ ਹੈ, ਇਹ ਸੁਵਿਧਾ ਵੀ ਜਿਹੜੀ ਸੰਸਥਾ ਵੱਲੋਂ ਦਿੱਤੀ ਜਾਂਦੀ ਹੈ।
ਹਾਂ
ਬਹੁਤ ਵਧੀਆ ਗੱਲ ਹੈ, ਬਹੁਤ
ਹੂੰ
ਹਾਂਜੀ
ਵਧੀਆ ਗੱਲ ਜੀ।
ਅੱਛਾ ਡਾਕਟਰ ਸਾਹਿਬ, ਜਿਵੇਂ ਤੁਸੀਂ ਸਿਖਲਾਈ ਦੀ ਗੱਲ ਕੀਤੀ ਆ ਕਿ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਵਿੱਚ ਸਕਿੱਲ ਡਿਵੈਲਪਮੈਂਟ ਸੈਂਟਰ ਹੈ ਜਾਂ ਹੋਰ ਅਦਾਰੇ ਬੜੇ ਨੇ, ਤੁਹਾਡਾ ਕਮਿਊਨਿਟੀ ਸਾਇੰਸ ਕਾਲਜ ਆ ਜਿਹਦੇ ਵਿੱਚ ਤੁਸੀਂ ਸਿਖਲਾਈ ਪ੍ਰੋਗਰਾਮ ਲਗਾਉਂਦੇ ਹੋ, ਉੱਥੇ ਵੀ ਸਿਖਲਾਈ ਦਿੱਤੀ ਜਾਂਦੀ ਹੈ।
ਹਾਂਜੀ। ਹਾਂਜੀ, ਸਿਖਲਾਈ ਦੇ ਸਕਦੇ। ਹਾਂਜੀ ਹਾਂਜੀ।
ਅੱਛਾ, ਜਿੰਨੇ ਵੀ ਸਾਡੇ ਦਰਸ਼ਕ ਦੇਖ ਰਹੇ ਆ ਉਹਨਾਂ ਨੂੰ ਜਾਂ ਜਿਹੜੀਆਂ ਸਾਡੀਆਂ ਔਰਤਾਂ ਸੁਣ ਰਹੀਆਂ ਨੇ ਜਾਂ ਦੇਖ ਰਹੀਆਂ ਨੇ, ਉਹਨਾਂ ਦੇ ਮਨ 'ਚ ਹੁਣ ਇਹ ਆ ਵੀ ਇਹ ਜੇ ਸਿਖਲਾਈ ਦੀ ਤਾਂ ਮੈਡਮ ਸ਼ਰਮਾ ਨੇ ਗੱਲ ਕਰਤੀ ਆ, ਪਰ ਇਹ ਸਾਨੂੰ ਕਿੱਥੋਂ ਪਤਾ ਲੱਗਣਾ ਵੀ ਅਸੀਂ ਸਿਖਲਾਈ ਕਿੱਥੋਂ ਲਈਏ, ਜਾਂ ਕ੍ਰਿਸ਼ੀ ਵਿਗਿਆਨ ਕੇਂਦਰ ਨਾਲ ਰਾਬਤਾ ਕਿਵੇਂ ਕਾਇਮ ਕਰੀਏ, ਜਾਂ P A U Punjab agriculture university ਦੇ ਵਿੱਚ ਉਹ ਕਿਵੇਂ ਤੁਹਾਡੇ ਨਾਲ ਰਾਬਤਾ ਕਾਇਮ ਕਰਨ, ਉਹਨਾਂ ਨੂੰ ਪਤਾ ਲੱਗ ਜੇ ਵੀ ਆਹ ਸਿਖਲਾਈ ਇੱਥੇ ਲੱਗਣ ਲੱਗੀ ਆ।
ਹਾਂਜੀ, ਦੱਸਦੀ ਹੈ। ਹੂੰ ਹੂੰ ਲੱਗਣ ਲੱਗੀ। ਹਾਂਜੀ
ਔਰ ਸਭ ਤੋਂ ਇੰਪੋਰਟੈਂਟ ਇਹ ਕਿ ਉਹ ਤਾਂ ਫਿਰ ਤੁਸੀਂ ਆਪਣੇ ਹਿਸਾਬ ਨਾਲ ਟ੍ਰੇਨਿੰਗਾਂ ਲਾਉਂਦੇ ਹੋਵੋਗੇ ਵੀ ਕੀ ਜੇ ਉਹਨਾਂ ਦਾ ਕੋਈ ਸਮੂਹ ਬਣ ਜੇ ਵੀਹ ਪੱਚੀ ਲੇਡੀ ਦਾ, ਤੇ ਤੁਸੀਂ ਉਹਨਾਂ ਦੀ ਡਿਮਾਂਡ ਦੇ ਮੁਤਾਬਕ ਉਹਨਾਂ ਦੇ ਪਿੰਡ ਚ ਲਾ ਦੋਗੇ ਸਿਖਲਾਈ?
ਹਾਂਜੀ। ਲੇਡੀਜ਼। ਹਾਂਜੀ ਹਾਂਜੀ, ਜ਼ਰੂਰ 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 ਰਿਆੜ ਸਾਹਿਬ, ਪਹਿਲਾਂ ਤਾਂ ਇਹ ਹੈ ਕਿ ਬਿਲਕੁਲ ਸਹੀ, ਜੇ ਉਹਨਾਂ ਦਾ ਆਪਣਾ ਕੋਈ ਡਿਮਾਂਡ ਆਉਂਦਾ ਹੈ, ਮੰਨ ਲਓ ਕਿਸੇ ਇੱਕ ਪਿੰਡ ਦੇ ਵਿੱਚ ਵੀਹ ਪੱਚੀ ਲੇਡੀ ਸਾਨੂੰ ਕਹਿ ਰਹੀਆਂ ਨੇ ਕਿ ਇੱਥੇ ਆ ਕੇ ਸਾਨੂੰ ਕੁਝ ਵੀ ਬਣਾਉਣਾ ਸਿਖਾ ਦਿਓ, ਕੋਈ ਸਰਫ ਸਾਬਣ ਬਣਾਉਣਾ ਦੱਸ ਦਿਓ, ਤਾਂ ਅਸੀਂ ਜ਼ਰੂਰ ਉੱਥੇ ਜਾ ਕੇ ਉਹਨਾਂ ਨੂੰ ਚਾਹੇ ਪੰਜ ਦਿਨ ਲਈ ਜਾਂ ਸੱਤ ਦਿਨ ਲਈ, ਜਿੰਨਾ ਵੀ ਉਹ ਉਹਨਾਂ ਦੀ ਰਿਕੁਆਇਰਮੈਂਟ ਹੈ,
ਇਹ ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਫਿਰ ਇਹਨਾਂ ਨੂੰ। ਹਾਂ ਹੂੰ ਹਾਂ ਬਿਲਕੁਲ,
ਹੂੰ
ਅਸੀਂ ਉਹਨਾਂ ਨੂੰ ਟ੍ਰੇਨਿੰਗ ਦਿੰਦੇ ਹਾਂ।
ਹੂੰ
ਠੀਕ ਹੈ।
ਤੇ ਇਸ ਤੋਂ ਬਿਨਾਂ ਜਿੱਥੋਂ ਉਹਨਾਂ ਨੂੰ ਸਿਖਲਾਈ ਦਾ ਪਤਾ ਲੱਗਣਾ, ਜਿਵੇਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਕਮਿਊਨੀਕੇਸ਼ਨ ਸੈਂਟਰ ਹੈ, ਉਹਦੇ ਵੱਲੋਂ ਸਾਡੇ ਦੋ ਜਿਹੜੇ ਮੈਗਜ਼ੀਨ ਪਬਲਿਸ਼ ਹੁੰਦੇ ਨੇ, ਇੱਕ ਤਾਂ ਹੈ ਚੰਗੀ ਖੇਤੀ, ਇੱਕ ਪ੍ਰੋਗਰੈਸਿਵ ਫਾਰਮਿੰਗ।
ਹੂੰ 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 ਹਾਂਜੀ
ਇਹ ਮਹੀਨਾਵਾਰ ਮੈਗਜ਼ੀਨ ਨੇ।
ਹਾਂਜੀ।
ਇਹਨਾਂ ਦੇ ਵਿੱਚ ਹਰੇਕ ਮਹੀਨੇ ਯੂਨੀਵਰਸਿਟੀ ਦੇ ਵਿੱਚ ਜਿਹੜੀਆਂ ਸਿਖਲਾਈਆਂ ਲੱਗਦੀਆਂ ਉਹਦੇ ਬਾਰੇ ਪੂਰੀ ਜਾਣਕਾਰੀ ਆਉਂਦੀ ਹੈ, ਪਲੱਸ ਕ੍ਰਿਸ਼ੀ ਵਿਗਿਆਨ ਕੇਂਦਰਾਂ ਦੇ ਵਿੱਚ ਜਿਹੜੀਆਂ ਵੀ ਸਿਖਲਾਈ ਲੱਗਦੀ ਹੈ ਉਸ ਮਹੀਨੇ
ਹੂੰ
ਹੂੰ
ਉਹਦੀ ਜਾਣਕਾਰੀ ਇਹਨਾਂ ਦੇ ਵਿੱਚ ਆਉਂਦੀ ਹੈ। ਔਰ ਬਹੁਤ ਜ਼ਿਆਦਾ ਜਿਹੜੇ ਸਾਡੀ ਫਾਰਮਿੰਗ ਕਮਿਊਨਿਟੀ ਹੈ, ਕਿਸਾਨ ਵੀਰ ਇਹਦੇ ਨਾਲ ਜੁੜੇ ਹੋਏ ਨੇ, ਬਹੁਤਿਆਂ ਦੇ ਘਰੇ ਇਹ ਮੈਗਜ਼ੀਨ ਜਾਂਦੀ ਵੀ ਹੈ ਤੇ ਉੱਥੋਂ ਉਹਨਾਂ ਨੂੰ ਇਹ ਚੀਜ਼ ਪਤਾ ਲੱਗ ਜਾਂਦੀ ਹੈ।
ਹੂੰ ਹੂੰ ਹੂੰ
ਠੀਕ ਹੈ ਜੀ।
ਤੇ ਇਸ ਤੋਂ ਬਿਨਾਂ ਜੇ ਇੱਕ ਵਾਰੀ ਕੋਈ ਔਰਤ ਸਿਖਲਾਈ ਲੈ ਲੈਂਦੀ ਹੈ ਯੂਨੀਵਰਸਿਟੀ ਤੋਂ ਜਾਂ ਕ੍ਰਿਸ਼ੀ ਵਿਗਿਆਨ ਕੇਂਦਰ ਤੋਂ, ਤਾਂ ਉਹਨਾਂ ਦੇ ਇੱਕ WhatsApp group ਬਣ ਜਾਂਦੇ ਆ, ਤਾਂ ਉਹਨਾਂ ਨੂੰ ਪਹਿਲਾਂ ਤੋਂ ਹੀ WhatsApp ਗਰੁੱਪਾਂ ਤੋਂ ਵੀ ਪਤਾ ਲੱਗ ਜਾਂਦਾ ਵੀ ਹੁਣ ਅਗਲੀ ਟ੍ਰੇਨਿੰਗ ਕ੍ਰਿਸ਼ੀ ਵਿਗਿਆਨ ਕੇਂਦਰ 'ਚ ਜਾਂ ਯੂਨੀਵਰਸਿਟੀ 'ਚ ਕਦੋਂ ਲੱਗਣੀ ਹੈ, ਤਾਂ
ਹੂੰ ਹੂੰ ਹੂੰ
ਹੂੰ ਹੂੰ ਹੂੰ
ਉਹ ਇਸ ਤਰ੍ਹਾਂ ਉਹਨਾਂ ਨੂੰ ਪੂਰਾ ਅਪ ਟੂ ਡੇਟ ਮਤਲਬ ਜਾਣਕਾਰੀ ਮਿਲਦੀ ਰਹਿੰਦੀ ਹੈ। ਤੇ ਇਸ ਤੋਂ ਬਿਨਾਂ ਸਾਡੀ ਯੂਨੀਵਰਸਿਟੀ ਦੀ ਵੈਬਸਾਈਟ ਹੈ,
ਹੂੰ
ਹੂੰ
ਹੁਣ ਸਾਡੀ ਵੈਬਸਾਈਟ ਵੀ ਥੋੜ੍ਹੀ ਜਿਹੀ ਬਹੁਤ ਨਵੇਕਲੀ ਹੋ ਗਈ ਹੈ,
ਹੂੰ
ਅੱਛਾ ਜੀ।
ਉਹਨਾਂ ਨੂੰ ਦੇਖਣ ਦੀ ਲੋੜ ਹੈ। ਮੈਂ ਸਭ ਨੂੰ ਕਹਾਂਗੀ ਵੀ ਨਵੇਂ ਤਰੀਕੇ ਨਾਲ ਜਿਹੜੀ ਬਣੀ ਹੈ ਉਹ ਦੇਖਣ, ਬਹੁਤ ਵਧੀਆ ਬਣੀ ਹੈ।
ਵਧੀਆ ਲੈ ਬਣ ਗਈ ਹੈ। ਹੂੰ
ਤੇ ਉਹਦੇ ਵਿੱਚ ਵੀ ਜਿੰਨੀਆਂ ਵੀ ਟ੍ਰੇਨਿੰਗਸ ਨੇ ਉਹਨਾਂ ਦੇ ਸਾਰੇ ਬਾਰੇ, ਸਾਰੀਆਂ ਉਹਦੇ ਬਾਰੇ ਵੇਰਵਾ ਜਿਹੜਾ ਟ੍ਰੇਨਿੰਗ ਦਾ ਮਹੀਨੇ 'ਚ ਜਾਂ ਸਾਲ 'ਚ ਜਿਹੜੀਆਂ ਲੱਗਦੀਆਂ ਨੇ ਪੂਰਾ ਦਿੱਤਾ ਜਾਂਦਾ ਹੈ।
ਹੂੰ
ਹਾਂ
ਤਾਂ ਆਸਾਨੀ ਦੇ ਨਾਲ ਔਰਤਾਂ, ਕਿਉਂਕਿ ਅੱਜ ਕੱਲ੍ਹ ਏ ਆਈ ਦਾ ਜ਼ਮਾਨਾ ਹੈ,
ਹੂੰ ਹੂੰ
ਹੂੰ
ਤੇ ਆਪਣੇ ਪਰਿਵਾਰਕ ਮੈਂਬਰਾਂ ਦੀ ਹੈਲਪ ਨਾਲ ਜੇ ਉਹਨਾਂ ਨੂੰ ਨਹੀਂ ਵੀ ਪਤਾ ਲੱਗਦਾ ਵੀ ਵੈਬਸਾਈਟ ਕਿਵੇਂ ਚਲਾਉਣੀ ਹੈ,
ਹੂੰ
ਹੂੰ
ਤੇ ਉਹ ਚਲਾ ਕੇ ਦੇਖ ਸਕਦੀਆਂ ਨੇ ਵੀ ਕਿੱਥੋਂ ਹੈ।
ਅਸੀਂ ਵੀ ਮੈਡਮ ਇੱਕ ਕੋਰਸ ਕੀਤਾ ਸੀ ਉਦੋਂ ਅਸੀਂ, ਮੈਂ ਤੇ ਤੇਜਪਾਲ ਹੋਣਾ, ਅਸੀਂ ਤੁਹਾਡੀ ਵੈਬਸਾਈਟ ਤੇ ਹੀ ਸਾਰੇ ਲਿਸਟਡ ਸੀ ਕੋਰਸ।
ਹਾਂਜੀ,
ਆਹ ਆ ਬਿਲਕੁਲ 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 ਗਏ ਆ ਜੀ।
ਕਿਉਂ ਜੀ? ਜਦੋਂ ਸਕਿੱਲ ਡਿਵੈਲਪਮੈਂਟ ਸੈਂਟਰ ਗਏ ਆ ਤੇ ਅਸੀਂ
ਹਾਂ
ਆਹ
ਉਹਦੇ ਤੋਂ ਹੀ ਵੇਖ ਕੇ ਤੇ ਖੁੰਬਾਂ ਦਾ ਕਾਰਜ ਜਿਹੜਾ ਉੱਥੋਂ ਹੀ ਸ਼ੁਰੂ ਕੀਤਾ ਸੀ।
ਸ਼ੁਰੂ ਕੀਤਾ, ਠੀਕ ਹੈ ਜੀ।
ਹਾਂਜੀ
ਅੱਛਾ, ਮੈਨੂੰ ਇੱਕ ਗੱਲ ਦੱਸੋ, ਜਿੱਦਾਂ ਤੁਸੀਂ ਗੱਲ ਕਰਦਿਆਂ ਕਰਦਿਆਂ ਇਹਨਾਂ ਨੇ ਇੱਕ ਬੜੀ ਸੋਹਣੀ ਗੱਲ ਕੀਤੀ ਹੈ ਕਿ ਸਰਫ ਸੋਡਾ ਸਾਬਣ ਬਣਾਉਣਾ ਵੀ ਦੱਸਦੇ ਆ, ਹੈਂ, ਤੇ ਮੈਨੂੰ ਨਹੀਂ ਪਤਾ, ਮੈਂ ਤੇ ਅਚਾਰ ਮੁਰੱਬਿਆਂ 'ਚ ਹੀ ਫਸਿਆ ਸੀ ਹਾਲੇ, ਹੈਂ।
ਹਾਂ
ਹਾਂਜੀ
ਅੱਛਾ, ਇਹ ਇਹ ਜਿੱਦਾਂ ਮਤਲਬ ਤੁਸੀਂ ਦੱਸਿਆ ਆ, ਹੁਣ ਕਈ ਸਾਡੇ ਪਿੰਡ ਦੀਆਂ ਜਿਹੜੀਆਂ ਔਰਤਾਂ ਹੈਗੀਆਂ
ਹਾਂਜੀ,
ਹੂੰ
ਉਹ ਬਹੁਤ ਬਹੁਤ ਉਹਨਾਂ ਨੂੰ ਕੰਮ ਆਉਂਦੇ ਆ,
ਆਉਂਦੇ ਨੇ,
ਹੂੰ
ਹੈਨਾ, ਤੇ ਉਹ ਕਿਹੜੇ ਕਿਹੜੇ ਕੰਮ ਆ
ਹਾਂਜੀ। ਹੂੰ
ਹੂੰ
ਜਿਹੜੇ ਸਵੈ ਸਹਾਇਤਾ ਸਮੂਹ ਬਣਾ ਕੇ ਉਹ ਕਰ ਸਕਦੀਆਂ ਆ, ਤੇ ਜਿਹੜੇ ਕੁਝ ਉਹਨਾਂ ਨੂੰ ਨਹੀਂ ਵੀ ਪਤਾ ਲੱਗਦੇ
ਹੂੰ ਕਰ ਸਕਦੇ। ਹੂੰ
ਹਾਂਜੀ।
ਉਹਦੇ ਵਿੱਚ ਤੁਹਾਡੇ ਕੋਲ ਪਹੁੰਚ ਗਏ ਤਾਂ ਤੁਸੀਂ ਕਿੰਨਾ ਕੁ ਉਹਨਾਂ ਨੂੰ ਦੱਸ ਸਕਦੇ ਆ ਤੇ ਵੀ ਆਹ ਕੰਮ ਤੁਹਾਡਾ ਜੇ ਇਧਰਲੇ ਪਾਸੇ ਨੂੰ ਰੁਝਾਨ ਹੈ ਤਾਂ ਤੁਸੀਂ ਆਹ ਕਰ ਲਓ, ਜੇ ਇੱਧਰ ਨੂੰ ਤਾਂ ਇਹ ਤੁਸੀਂ ਕਰ ਲਓ।
ਹੂੰ
ਹੂੰ ਸਭ ਤੋਂ ਪਹਿਲਾਂ ਤਾਂ ਇਸ ਤਰ੍ਹਾਂ ਕਿ ਔਰਤਾਂ ਜਿਹੜੀਆਂ ਨੇ ਸਮੂਹ ਬਣਾ ਕੇ ਜਿਵੇਂ ਮੈਂ ਪਹਿਲਾਂ ਹੀ ਗੱਲ ਕੀਤੀ ਹੈ, ਅਚਾਰ, ਚਟਨੀਆਂ, ਮੁਰੱਬੇ, ਜੈਮ, ਜੈਲੀਆਂ, ਇਹ
ਆ ਬਿਲਕੁਲ ਜੀ। ਹੂੰ
ਹੂੰ।
ਸਾਰਾ ਕੁਝ ਬਣਾ ਬਣਾ ਕੇ ਵੇਚ ਸਕਦੀਆਂ ਨੇ।
ਹੂੰ
ਜੀ।
ਇਸ ਤੋਂ ਬਿਨਾਂ ਸਰਫ, ਸਾਬਣ ਹੋ ਗਿਆ, ਫਿਨਾਇਲ ਹੈ
ਹੂੰ।
ਹੂੰ
ਜਾਂ ਆਪਣਾ ਫਰਸ਼ ਸਾਫ਼ ਕਰਨ ਵਾਲਾ ਜਿਹੜਾ ਸੋਲਿਊਸ਼ਨ ਹੈ, ਇਹਨਾਂ ਚੀਜ਼ਾਂ ਨੂੰ ਵੀ ਉਹ ਵੇਚ ਸਕਦੀਆਂ ਨੇ ਬਣਾ ਕੇ।
ਹੂੰ।
ਇਹਨਾਂ ਦੀ ਵੀ ਸਿੱਖਿਆ ਜਿਹੜੀ ਹੈ ਸਿਖਲਾਈ ਦਿੱਤੀ ਜਾਂਦੀ ਹੈ।
ਹੂੰ
ਹੂੰ।
ਉਸ ਤੋਂ ਬਿਨਾਂ ਬੇਕਰੀ ਦਾ ਬੇਕਰੀ ਦਾ ਬਹੁਤ ਵਧੀਆ ਜਿਹੜਾ
ਹੂੰ।
ਆ
ਖਾਸ ਤੌਰ ਤੇ ਕਮਿਊਨਿਟੀ ਸਾਇੰਸ ਕਾਲਜ ਵੱਲੋਂ ਵੀ ਇਹ ਟ੍ਰੇਨਿੰਗ ਦਿੱਤੀ ਜਾਂਦੀ ਹੈ। ਤਿੰਨ ਤਿੰਨ ਮਹੀਨਿਆਂ ਦੀ ਟ੍ਰੇਨਿੰਗ ਵੀ ਹੁੰਦੀ ਹੈ ਇਹ,
ਹੂੰ
ਅੱਛਾ ਜੀ।
ਵੀ ਜਿੱਥੇ ਹਰ ਤਰ੍ਹਾਂ ਦੇ ਕੇਕ, ਪੇਸਟਰੀਜ਼, ਕੁਕੀਜ਼ ਜਿਹੜੀਆਂ ਹੁੰਦੀਆਂ ਨੇ ਉਹ ਬਣਾਉਣੀਆਂ ਉੱਥੇ ਦੱਸੀਆਂ ਜਾਂਦੀਆਂ ਨੇ।
ਹੂੰ
ਬਹੁਤ ਵਧੀਆ।
ਨਰਮ ਖਿਡੌਣੇ ਬਣਾਉਣੇ ਦੱਸੇ ਜਾਂਦੇ ਨੇ,
ਹੂੰ
ਅੱਛਾ ਜੀ।
ਘਰ ਦੇ ਵਿੱਚ ਸਜਾਵਟੀ ਚੀਜ਼ਾਂ ਬਣਾਉਣੀਆਂ ਦੱਸੀ ਜਾਂਦੀਆਂ ਨੇ।
ਹੂੰ।
ਹੂੰ
ਇਸ ਤੋਂ ਬਿਨਾਂ ਜਿਵੇਂ ਆਪਾਂ ਨੂੰ ਪਤਾ ਕਿ ਬਹੁਤ ਹੀ ਵੱਡੀ ਇੱਕ ਮੁਸ਼ਕਿਲ ਹੈ ਪੰਜਾਬ ਦੇ ਵਿੱਚ ਵੀ, ਕਈ ਵਾਰੀ ਪਰਾਲੀ ਸਾੜਨ ਦੀ ਗੱਲ ਹੁੰਦੀ ਹੈ ਕਿ ਪਰਾਲੀ ਨਾ ਸਾੜੋ, ਤਾਂ ਬਹੁਤ ਜ਼ਿਆਦਾ ਵਧੀਆ ਅਸੀਂ ਉਹ ਪਰਾਲੀ ਨੂੰ ਕਿਵੇਂ ਯੂਜ਼ ਕਰਕੇ ਟੋਕਰੀਆਂ ਬੁਣ ਸਕਦੇ ਹਾਂ
ਬਿਲਕੁਲ ਬਿਲਕੁਲ।
ਹੂੰ
ਜਾਂ ਬਹੁਤ ਹੀ ਸਜਾਵਟੀ ਸਿੰਦਰੀਆਂ ਬਣਾ ਸਕਦੇ ਹਾਂ, ਇਹਦੀ ਸਾਰੀ ਸਿਖਲਾਈ ਦਿੱਤੀ ਜਾਂਦੀ ਹੈ ਔਰ ਇਹਦੇ ਉੱਤੇ ਵੀ ਔਰਤਾਂ ਜਿਹੜੀਆਂ ਨੇ ਕੰਮ ਸ਼ੁਰੂ ਕਰ ਸਕਦੀਆਂ ਨੇ।
ਅੱਛਾ ਜੀ। ਹੂੰ। ਬਹੁਤ ਵਧੀਆ ਗੱਲ ਹੈ।
ਹਾਂਜੀ
ਹੂੰ ਬਿਲਕੁਲ ਜੀ, ਬਿਲਕੁਲ।
ਹੂੰ।
ਅੱਛਾ ਮੈਡਮ, ਜਦੋਂ ਆਪਾਂ ਗੱਲ ਕਰਦੇ ਹਾਂ ਸਵੈ ਸਹਾਇਤਾ ਗਰੁੱਪਾਂ ਦੀ, ਤੇ ਇਹ ਬੇਸਿਕਲੀ ਕੰਮ ਕਿਵੇਂ ਕਰਦਾ ਵਾ?
ਹਾਂਜੀ
ਕਿਉਂਕਿ ਦੇਖੋ ਆ ਮੈਨੂੰ ਲੱਗਦਾ ਕਿ ਪੰਜਾਬ ਦੇ ਵਿੱਚ ਕੱਲੇ ਕੱਲੀਆਂ ਔਰਤਾਂ ਤੇ ਕੱਲੇ ਕੱਲੇ ਕਿਸਾਨ ਜਿਹੜੇ ਨੇ, ਉਹਨਾਂ ਕਾਫੀ ਕੰਮ ਸ਼ੁਰੂ ਕੀਤੇ ਹੋਏ ਆ।
ਹਾਂਜੀ ਕੀਤੇ ਹੋਏ ਨੇ, ਹਾਂਜੀ
ਜਦੋਂ ਸਮੂਹਕ ਤੌਰ ਤੇ ਕੰਮ ਕਰਨਾ ਤਾਂ ਇਹ ਕਿਵੇਂ ਇਹਦੀ ਲੜੀਵਾਰ ਇਹ ਕੰਮ ਕਰਦਾ ਵਾ, ਜਿਹਦੇ ਵਿੱਚ ਹਰ ਔਰਤ ਨੂੰ ਇੱਕ ਮਾਣ ਮਹਿਸੂਸ ਵੀ ਹੁੰਦਾ ਤੇ ਚੰਗੇ ਪੈਸੇ ਵੀ ਮਿਲਦੇ ਆ?
ਮਿਲਦੇ ਨੇ। ਹਾਂਜੀ, ਇਸ ਤਰ੍ਹਾਂ ਰਿਆੜ ਸਾਹਿਬ ਵੀ ਇਸ ਪੰਦਰਾਂ ਵੀਹ ਔਰਤਾਂ ਦਾ ਜਿਹੜਾ ਸਵੈ ਸਹਾਇਤਾ ਸਮੂਹ ਦਾ ਗਰੁੱਪ ਹੈ, ਮਤਲਬ ਇਹ ਸਮੂਹ ਹੈ, ਇਹਦੇ ਵਿੱਚ ਇੱਕ ਤਾਂ ਪ੍ਰਧਾਨ ਹੁੰਦੀ ਹੈ, ਇੱਕ ਨੂੰ
ਹੂੰ।
ਹੂੰ
ਉਹ ਪ੍ਰਧਾਨ ਬਣਾ ਲੈਂਦੀ ਨੇ, ਜਿਹੜੀ ਔਰਤ ਥੋੜੀ ਜੀ ਮਤਲਬ ਲੀਡਰ ਜੀ
ਹਾਂਜੀ ਹਾਂਜੀ।
ਥੋੜੀ ਐਕਟਿਵ ਐਕਟਿਵ ਵੀ ਹੋਵੇ।
ਨੇਤਾ ਟਾਈਪ ਥੋੜੀ ਐਕਟਿਵ ਹੁੰਦੀ ਹੈ, ਹਨਾ,
ਹੂੰ ਹੂੰ ਹੂੰ।
ਹੂੰ
ਉਹਨੂੰ ਉਹ ਪ੍ਰਧਾਨ ਬਣਾਉਂਦੇ ਨੇ। ਫਿਰ ਇੱਕ ਖਜ਼ਾਨਚੀ ਹੁੰਦਾ
ਹੂੰ।
ਹੂੰ
ਅੱਛਾ।
ਜਿਹਨੇ ਪੈਸੇ ਦਾ ਹਿਸਾਬ ਕਿਤਾਬ ਰੱਖਣਾ ਹੁੰਦਾ,
ਬਿਲਕੁਲ ਜੀ।
ਹੂੰ।
ਹੂੰ
ਤੇ ਬਾਕੀ ਜਿਹੜੀਆਂ ਔਰਤਾਂ ਹੁੰਦੀਆਂ ਨੇ ਉਹ ਸਵੈ ਸਹਾਇਤਾ ਸਮੂਹ ਦੀਆਂ ਮੈਂਬਰ ਹੁੰਦੀਆਂ ਨੇ,
ਹੂੰ।
ਬਿਲਕੁਲ।
ਜਿਨ੍ਹਾਂ ਨੇ ਸਾਰਿਆਂ ਨੇ ਰਲ ਕੇ ਕੰਮ ਕਰਨਾ।
ਹੂੰ
ਹੁਣ ਇਹਦੇ ਵਿੱਚੋਂ ਉਹਨਾਂ ਮੈਂਬਰਾਂ ਵਿੱਚੋਂ ਹੀ ਡਿਊਟੀਆਂ ਜਿਹੜੀਆਂ ਨੇ ਅਲੱਗ-ਅਲੱਗ ਵੰਡ ਦਿੱਤੀਆਂ ਜਾਂਦੀਆਂ ਨੇ ਕਿ ਚਾਰ ਪੰਜ ਮੈਂਬਰਸ ਨੇ ਜਿਹੜੀਆਂ ਉਹ ਜਿਹੜਾ ਕੱਚਾ ਮਾਲ ਲਿਆਉਣਾ ਸਮਾਨ ਨੂੰ ਬਣਾਉਣ ਦੇ ਲਈ, ਉਹਦੇ ਲਈ ਉਹ ਲੈ ਕੇ ਆਉਣਗੀਆਂ।
ਹੂੰ ਹੂੰ
ਕੁਝ ਮੈਂਬਰ ਜਿਹੜੇ ਨੇ ਸਮਾਨ ਦੀ ਜਿਹੜੀ ਆਪਾਂ ਬਣਾਉਣੇ ਆ ਉਹਦੇ ਲਈ ਜ਼ਿੰਮੇਵਾਰ ਨੇ ਵੀ ਉਹ ਬਣਾਉਣਗੀਆਂ।
ਹਾਂ,
ਕੁਝ ਮੈਂਬਰ ਜਿਹੜੇ ਨੇ ਮਾਰਕੀਟਿੰਗ ਦੇ ਵਿੱਚ ਹਿੱਸਾ ਪਾਉਂਦੀਆਂ ਨੇ ਕਿ ਕਿਉਂਕਿ ਕੁਝ ਤੁਹਾਨੂੰ ਪਤਾ ਹੈ ਕਿ ਇਹੋ ਜਿਹੇ ਕੰਮਾਂ ਦੇ ਲਈ ਔਰਤਾਂ ਨਾਪਤੋਲ ਦਾ ਕੰਮ ਹੈ ਜਿਹੜਾ ਮੂਲ,
ਹੂੰ। ਆਹ।
ਜ਼ਿਆਦਾ ਕਰ ਲੈਂਦੀਆਂ।
ਹਾਂ, ਉਹ ਜ਼ਿਆਦਾ ਕਰਦੀਆਂ ਨੇ, ਤਾਂ ਉਹੋ ਜਿਹੀਆਂ ਔਰਤਾਂ ਨੂੰ ਉਹਦੇ ਵਿੱਚ ਲਿਆਂਦਾ ਜਾਂਦਾ।
ਹੂੰ ਹਾਂ
ਹੂੰ।
ਬਾਕੀ ਮਹੀਨੇ ਦੇ ਵਿੱਚ ਇੱਕ ਮੀਟਿੰਗ ਇਹਨਾਂ ਦੀ ਲਾਜ਼ਮੀ ਹੈ ਹੋਣੀ,
ਹੂੰ
ਹੂੰ।
ਉਹ ਜ਼ਰੂਰ ਕਰਦੀਆਂ ਨੇ, ਕਿਉਂਕਿ ਉਹਦੇ ਵਿੱਚ ਪਤਾ ਲੱਗਦਾ ਵੀ ਸਵੈ ਸਹਾਇਤਾ ਸਮੂਹ ਦੇ ਵਿੱਚ ਕੀ ਗਤੀਵਿਧੀਆਂ ਚੱਲ ਰਹੀਆਂ ਨੇ,
ਹੂੰ
ਹੂੰ।
ਹੂੰ
ਸਮੂਹ ਦੇ ਮੈਂਬਰਾਂ ਦੀ ਅਗਰ ਕੋਈ ਕੋਈ ਉਹਨਾਂ ਦੀ ਪਰਿਵਾਰਕ ਮੁਸ਼ਕਲ ਹੈ ਜਾਂ ਕੋਈ ਸਮਾਜਿਕ ਮੁਸ਼ਕਲ ਹੈ, ਉਹਨਾਂ ਨੂੰ ਵੀ ਉੱਥੇ ਉਹ ਮਤਲਬ ਉਹਦਾ ਡਿਸਕਸ਼ਨ ਉੱਥੇ ਕਰਦੀਆਂ ਨੇ।
ਹੂੰ ਹੂੰ
ਤੇ ਜੇ ਕੋਈ ਮੈਂਬਰ ਨਹੀਂ ਵੀ ਆਉਂਦੀ ਤਾਂ ਉਹਨੂੰ ਫਿਰ ਜੁਰਮਾਨਾ ਭਰਨਾ ਪੈਂਦਾ,
ਹੂੰ ਹੂੰ
ਅੱਛਾ।
ਤਾਂ ਜੋ ਉਹ ਲਾਜ਼ਮੀ ਤੌਰ ਤੇ ਇਹਨਾਂ ਮੀਟਿੰਗਾਂ ਦੇ ਵਿੱਚ ਸ਼ਾਮਲ ਜ਼ਰੂਰ ਹੋਵੇ।
ਬਿਲਕੁਲ ਜੀ, ਬਿਲਕੁਲ
ਹੂੰ।
ਫਿਰ ਉਹ ਜੁਰਮਾਨਾ ਵੀ ਉਹ ਫਿਰ ਜਿਹੜਾ ਖਜ਼ਾਨਚੀ ਹੁੰਦਾ ਨਾ, ਉਹ ਆਪਣੇ ਖਜ਼ਾਨੇ 'ਚ ਰੱਖ ਲੈਂਦਾ, ਚਾਹੇ ਉਹ ਸੌ ਰੁਪਈਆ ਰੱਖੇ ਤੇ ਚਾਹੇ ਪੰਜਾਹ ਰੁਪਈਆ
ਬਿਲਕੁਲ। ਹਾਂ ਆ ਚਲੋ ਗੱਲ ਇਹ ਆ ਵੀ
ਹਾਂ, ਚਲੋ।
ਰੱਖੇ।
ਜੁਰਮਾਨਾ ਤਾਂ ਨਹੀਂ
ਹਾਂ
ਆ ਚਲੋ।
ਹੁੰਦਾ, ਉਹ ਕਹਿਣਾ ਹੁੰਦਾ ਵੀ ਲੈ ਵੀ ਸਾਰੇ ਆਇਓ, ਗੱਲ ਤਾਂ ਇਹ ਆ।
ਹਾਂ, ਜ਼ਰੂਰ ਜ਼ਰੂਰ, ਹਾਂਜੀ, ਹੂੰ
ਹਾਂ
ਹਾਂ, ਅੱਛਾ ਡਾਕਟਰ ਸਾਹਿਬ,
ਹੂੰ,
ਹੂੰ
ਜਿੱਦਾਂ ਤੁਸੀਂ ਗੱਲ ਕੀਤੀ ਆ ਵੀ ਪ੍ਰਧਾਨ ਵੀ ਬਣਾਤਾ ਤੁਸੀਂ, ਖਜ਼ਾਨਚੀ ਵੀ ਬਣਾਤਾ, ਉਹ ਤੋਂ ਥੱਲੇ ਮੈਂਬਰ ਵੀ ਬਣ ਗਏ, ਜੁਰਮਾਨਾ ਵੀ ਲਾਤਾ।
ਹੂੰ
ਹਾਂਜੀ
ਹੁਣ ਦੋ ਪਿੰਡ ਆ, ਦੋਹਾਂ ਪਿੰਡਾਂ 'ਚ ਸਵੈ ਸਹਾਇਤਾ ਗਰੁੱਪ ਬਣ ਗਏ ਹੈਂ,
ਹੂੰ
ਹਾਂਜੀ
ਉਹਨਾਂ ਨੇ ਵੀ ਅਚਾਰ ਮੁਰੱਬੇ ਬਣਾਏ, ਦੂਸਰੇ ਪਿੰਡ ਵਾਲਿਆਂ ਨੇ ਬਣਾ ਲਏ, ਇੱਕੋ ਜਿਹੇ ਜਾਰ 'ਚ ਪਾ ਕੇ ਇੱਕੋ ਥਾਂ ਪਹੁੰਚ ਗਏ, ਤੇ ਆਪਸ 'ਚ ਯੁੱਧ ਨਹੀਂ ਹੋ ਜਾਂਦਾ ਉਹਨਾਂ ਦਾ ਵੀ ਭਾਈ ਆਹ ਤਾਂ ਮੈਂ ਬਣਾਇਆ ਸੀ, ਤੂੰ ਆਪਣੇ ਸਟਾਲ ਤੇ ਕਿਉਂ ਰੱਖਿਆ?
ਹਾਂਜੀ,
ਤੇ ਜੇ ਇਦਾਂ ਦਾ ਕੰਮ ਆ ਤੇ ਇਹਦੀ ਕੋਈ ਰਜਿਸਟ੍ਰੇਸ਼ਨ ਵੀ ਹੁੰਦੀ ਆ ਸਵੈ ਸਹਾਇਤਾ ਗਰੁੱਪ ਦੀ, ਤਾਂ ਕਿ ਆਪਾਂ ਉੱਤੇ ਲੇਬਲ ਲਾ ਕੇ ਦੱਸ ਸਕੀਏ ਭਾਈ
ਲੇਬਲ ਲੱਗ।
ਹਾਂ, ਬੜੀ ਬੜੀ
ਆਹ ਫਲਾਨੇ ਪਿੰਡ ਦਾ ਆ।
ਹਾਂ,
ਹੈਂ।
ਵਾਹ ਜੀ ਵਾਹ। ਹਾਂ ਹਾਂ
ਬਹੁਤ ਵਧੀਆ ਤੁਹਾਡਾ ਤੇਜਪਾਲ ਜੀ ਇਹ ਸਵਾਲ ਹੈ, ਕਿਉਂਕਿ ਬਹੁਤ ਸਾਰੀਆਂ ਔਰਤਾਂ ਜਾਂ ਬਹੁਤ ਸਾਰੇ ਆਪਣਾ ਮਤਲਬ ਜਿਹੜਾ ਕਿਸਾਨ ਵੀਰ ਨੇ, ਇਹਨਾਂ ਨੂੰ ਇਸ ਚੀਜ਼ ਦਾ ਨਹੀਂ ਪਤਾ, ਕਿਉਂਕਿ ਬੇਸਿਕ ਗੱਲ ਇਹ ਹੈਗੀ ਹੈ ਕਿ ਸਵੈ ਸਹਾਇਤਾ ਸਮੂਹ ਦੀ ਵੈਸੇ ਕੋਈ ਰਜਿਸਟ੍ਰੇਸ਼ਨ ਨਹੀਂ ਹੁੰਦੀ,
ਹੂੰ ਹੂੰ
ਹੂੰ
ਅੱਛਾ।
ਕਿਉਂਕਿ ਸਵੈ ਸਹਾਇਤਾ ਸਮੂਹ ਦਾ ਜਦੋਂ ਤੁਸੀਂ ਨਾਮਕਰਨ ਕਰਦੇ ਹੋ
ਹੂੰ
ਹੂੰ
ਵੀ ਕੋਈ ਵੀ ਤੁਸੀਂ ਨਾਮ ਰੱਖ ਲਿਆ ਉਸ ਸਮੂਹ ਦਾ, ਉਹੀ ਉਹਦੀ ਰਜਿਸਟ੍ਰੇਸ਼ਨ ਹੈ।
ਜੀ।
ਦੂਸਰੀ, ਜੇ ਤੁਸੀਂ ਸਵੈ ਸਹਾਇਤਾ ਸਮੂਹ ਚਲਾਉਣ ਦੇ ਲਈ ਕੋਈ ਲੋਨ ਲੈਣਾ, ਕਿਉਂਕਿ ਕਈ ਵਾਰੀ ਉਹਨਾਂ ਕੋਲੇ ਇੰਨਾ ਕੰਮ ਕਰਨ ਲਈ ਆਪਣੇ ਕੋਲੇ ਪੈਸੇ ਨਹੀਂ ਹੁੰਦੇ, ਬੈਂਕ ਤੋਂ ਲੋਨ ਲੈਣਾ ਹੁੰਦਾ, ਤਾਂ ਉਹ ਲੋਨ ਲੈਣ ਲਈ ਬੈਂਕ ਦੇ ਵਿੱਚ ਸਵੈ ਸਹਾਇਤਾ ਸਮੂਹ ਦੇ ਨਾਮ ਤੇ ਹੀ ਖਾਤਾ ਖੁਲਵਾਉਣਾ ਹੁੰਦਾ, ਤੇ ਉਹ ਨਾਮ ਤੇ ਜਿਹੜਾ ਤੁਸੀਂ ਖਾਤਾ ਖੁਲਵਾਇਆ, ਇੱਕ ਤਾਂ ਉਹ ਪ੍ਰੂਫ ਹੋ ਗਿਆ ਕਿ ਸਾਡਾ ਇਹ ਸਵੈ ਸਹਾਇਤਾ ਸਮੂਹ ਜਿਹੜਾ ਚੱਲ ਰਿਹਾ।
ਹੂੰ ਹੂੰ ਠੀਕ ਹੈ। ਹੂੰ ਹੂੰ
ਦੂਸਰਾ, ਨਬਾਰਡ ਦੇ ਨਾਲ, ਜਿਹੜਾ ਨਬਾਰਡ ਬੈਂਕ ਹੈਗਾ ਉਹਦੇ ਨਾਲ ਜੁੜ ਕੇ ਵੀ ਤੁਸੀਂ ਸਵੈ ਸਹਾਇਤਾ ਸਮੂਹ ਨੂੰ ਮਤਲਬ ਸਮਝ ਲਓ ਉਹਦੀ ਉਹਦੇ ਵਿੱਚ ਉਹਦੀ ਹਾਜ਼ਰੀ ਲੱਗ ਜਾਂਦੀ ਹੈ ਵੀ ਹਾਂ ਸਵੈ ਸਹਾਇਤਾ ਸਮੂਹ ਸਾਡਾ ਇਹ ਕੰਮ ਕਰ ਰਿਹਾ।
ਹੂੰ ਹੂੰ
ਅੱਜ ਕੱਲ੍ਹ ਜਿਹੜਾ ਐਨ ਆਰ ਐਲ ਐਮ ਹੈ, ਨੈਸ਼ਨਲ ਰੂਰਲ ਲਾਈਵਲੀਹੁੱਡ ਮਿਸ਼ਨ, ਇਹਦੇ ਉੱਤੇ ਵੀ ਆਨਲਾਈਨ ਤੁਸੀਂ ਆਪਣੇ ਸਵੈ ਸਹਾਇਤਾ ਸਮੂਹ ਦੀ ਸਾਰੀ ਜਾਣਕਾਰੀ ਹੈ ਜਿਹੜੀ ਉਹ ਭਰ ਸਕਦੇ ਹੋ।
ਹੂੰ ਹੂੰ ਹੂੰ
ਉਹਦੇ ਨਾਲ ਉਹਨਾਂ ਵੱਲੋਂ ਇੱਕ ਤੁਹਾਨੂੰ ਸੀਰੀਅਲ ਨੰਬਰ ਮਿਲ ਜਾਂਦਾ, ਉਹੀ ਤੁਹਾਡਾ ਸਮਝ ਲਓ ਰਜਿਸਟ੍ਰੇਸ਼ਨ ਨੰਬਰ ਵੀ ਹੈ, ਤੇ ਉਹਨੂੰ ਤੁਸੀਂ ਜੇ ਰੱਖਣਾ ਹੋਊਗਾ ਤਾਂ ਤੁਸੀਂ ਉਹਨੂੰ ਐਜ਼ ਅ ਮਤਲਬ ਰਜਿਸਟ੍ਰੇਸ਼ਨ ਨੰਬਰ ਰੱਖ ਸਕਦੇ ਹੋ, ਪਰ ਇਹ ਕੋਈ ਲਾਜ਼ਮੀ ਨਹੀਂ ਹੈ।
ਜੀ। ਹੂੰ ਹੂੰ ਠੀਕ ਹੈ,
ਤੁਸੀਂ ਬਿਨਾਂ ਐਨ ਆਰ ਐਲ ਐਮ ਤੋਂ ਵੀ ਆਪਣਾ ਸਵੈ ਸਹਾਇਤਾ ਸਮੂਹ ਚਲਾ ਸਕਦੇ।
ਚਲਾ ਸਕਦੇ ਆ।
ਹਾਂਜੀ
ਹੂੰ ਬਿਲਕੁਲ ਜੀ।
ਦੇਖੋ, ਬਹੁਤ ਵਧੀਆ ਗੱਲ ਆ।
ਹਾਂਜੀ
ਹੂੰ
ਤੇ ਇਹਨਾਂ ਚੀਜ਼ਾਂ ਦੇਖੋ, ਛੋਟ ਛੋਟੀਆਂ ਚੀਜ਼ਾਂ ਆ, ਜੇ ਆਪਾਂ ਸਿੱਖ ਕੇ ਕੰਮ ਕਰਾਂਗੇ ਤਾਂ ਵਧੀਆ ਤਰੀਕੇ ਨਾਲ ਕੰਮ
ਹੂੰ
ਹਾਂਜੀ
ਕਰ ਸਕਾਂਗੇ।
ਹੂੰ
ਤੇ ਬਾਕੀ ਆਪਾਂ ਖੇਤੀਬਾੜੀ ਵਾਲੇ ਬੰਦੇ ਆ, ਇੱਕ ਕੰਮ ਹੋਰ ਵੀ ਆਪਾਂ ਨੂੰ ਖਿਆਲ ਰੱਖਣਾ ਪੈਂਦਾ, ਹਾਂ, ਉੱਪਰ ਵਾਲੇ ਵੱਲ ਦੇਖਦੇ ਰਹਿਣਾ ਚਾਹੀਦਾ ਵੀ ਉੱਤੋਂ ਅੱਗ ਆਉਂਦੀ ਆ ਕਿ ਪਾਣੀ ਆਉਂਦਾ।
ਉੱਪਰ ਵਾਲੇ ਤੇ ਪਾਣੀ ਆਉਂਦਾ, ਤਾਪਮਾਨ ਆਇਆ ਲੱਗਦਾ।
ਹਾਂ, ਸੋ ਤਾਪਮਾਨ ਆਇਆ ਤੇ ਜਿਹੜਾ ਅੱਜ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ 'ਚ ਤਾਪਮਾਨ ਰਿਹਾ ਉਹ ਇਦਾਂ ਰਿਹਾ ਜੀ।
ਸੁਣਾਓ ਜੀ, ਸੁਣਾਓ ਜੀ।
ਜਲੰਧਰ ਵੱਧ ਤੋਂ ਵੱਧ ਤਾਪਮਾਨ ਉਨੱਤੀ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਸੋਲਾਂ ਦਸ਼ਮਲਵ ਦੋ ਡਿਗਰੀ ਸੈਲਸੀਅਸ। ਗੁਰਦਾਸਪੁਰ ਉਨੱਤੀ ਦਸ਼ਮਲਵ ਚਾਰ ਵੱਧ ਤੋਂ ਵੱਧ, ਤੇ ਚੌਦਾਂ ਦਸ਼ਮਲਵ ਅੱਠ ਘੱਟ ਤੋਂ ਘੱਟ ਰਿਹਾ ਜੀ। ਫਿਰੋਜ਼ਪੁਰ ਇਕੱਤੀ ਦਸ਼ਮਲਵ ਚਾਰ ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ ਸੋਲਾਂ ਡਿਗਰੀ ਸੈਲਸੀਅਸ ਘੱਟ ਤੋਂ ਘੱਟ ਰਿਹਾ ਜੀ। ਪਟਿਆਲਾ ਵੱਧ ਤੋਂ ਵੱਧ ਤਾਪਮਾਨ ਤੀਹ ਦਸ਼ਮਲਵ ਪੰਜ ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਸਤਾਰਾਂ ਦਸ਼ਮਲਵ ਤਿੰਨ ਡਿਗਰੀ ਸੈਲਸੀਅਸ। ਅੰਮ੍ਰਿਤਸਰ ਉਨੱਤੀ ਦਸ਼ਮਲਵ ਸੱਤ ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ ਸਤਾਰਾਂ ਦਸ਼ਮਲਵ ਦੋ ਡਿਗਰੀ ਸੈਲਸੀਅਸ ਘੱਟ ਤੋਂ ਘੱਟ ਰਿਹਾ। ਬਠਿੰਡਾ ਰਿਆੜ ਸਾਹਿਬ ਵੱਧ ਤੋਂ ਵੱਧ ਤਾਪਮਾਨ ਤੀਹ ਡਿਗਰੀ ਸੈਲਸੀਅਸ ਤੇ ਘੱਟ ਤੋਂ ਘੱਟ ਚੌਦਾਂ ਦਸ਼ਮਲਵ ਪੰਜ ਡਿਗਰੀ ਸੈਲਸੀਅਸ।
ਹਾਂਜੀ, ਹੂੰ
ਤੇ ਮਹਿਕਮੇ ਵਾਲਿਆਂ ਜਿਹੜੀ ਖਬਰ ਭੇਜੀ ਆ, ਉਹ ਕਹਿੰਦੇ ਵੀ ਆਉਣ ਵਾਲੇ ਸਮੇਂ 'ਚ ਮੌਸਮ ਅਜੇ ਖੁਸ਼ਕ ਹੀ ਰਹਿਣ ਦੀ ਆਸ ਆ।
ਖੁਸ਼ਕ ਹੀ ਰਹੇ।
ਕਿਸਾਨ ਵੀਰੋ ਤੇ ਭੈਣੋ, ਇਹ ਪ੍ਰੋਗਰਾਮ ਤੁਹਾਨੂੰ ਕਿੱਦਾਂ ਦਾ ਲੱਗਾ ਤੇ ਇਹਦੇ ਵਿੱਚ ਕਿਹੋ ਜਿਹਾ ਬਦਲਾਅ ਕਰੀਏ, ਉਹਦੇ ਲਈ ਤੁਸੀਂ ਆਪਣੇ ਸੁਝਾਅ ਸਾਨੂੰ ਭੇਜ ਸਕਦੇ ਹੋ। ਸੁਝਾਅ ਭੇਜਣ ਲਈ ਸਾਡਾ ਪਤਾ ਨੋਟ ਕਰ ਲਓ। ਸਾਡਾ ਪਤਾ ਹੈ ਪ੍ਰੋਗਰਾਮ ਮੇਰਾ ਪਿੰਡ ਮੇਰੇ ਖੇਤ, DDPunjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਹੈ ਇੱਕ ਚਾਰ ਚਾਰ ਸਿਫਰ ਸਿਫਰ ਇੱਕ। ਤੁਸੀਂ ਸਾਨੂੰ ਈਮੇਲ ਵੀ ਕਰ ਸਕਦੇ ਹੋ। ਈਮੇਲ ਐਡਰੈਸ ਹੈ D D Punjabi Jalandhar at Gmail dot com. ਕਿਸਾਨ ਵੀਰੋ ਤੇ ਭੈਣੋ, ਉਮੀਦ ਹੈ ਕਿ ਤੁਸੀਂ ਸਭ ਆਪੋ ਆਪਣੇ ਘਰਾਂ 'ਚ ਖੁਸ਼ੀਆਂ ਖੇੜਿਆਂ ਨਾਲ ਵਸ ਰਹੇ ਹੋਵੋਗੇ। ਖੁਸ਼ੀਆਂ ਖੇੜਿਆਂ ਨਾਲ ਤੇ ਵਸਣਾ ਹੀ ਹੈ, ਉਹਦੇ ਨਾਲ ਨਾਲ ਜੋ ਅਜੋਕੀ ਖੇਤੀ ਆ ਉਹਦੇ ਲਈ ਅਸੀਂ ਜਾਗਰੂਕ ਵੀ ਹੋਣਾ। ਜਿਵੇਂ ਡਾਕਟਰ ਸਾਹਿਬ ਨੇ ਸਲਾਹ ਦਿੱਤੀ ਆ ਕਿ ਕੋਈ ਵੀ ਕੰਮ ਕਰਨਾ ਤਾਂ ਸਵੈ ਸਹਾਇਤਾ ਸਮੂਹ ਬਣਾਓ। ਹੁਣ ਸਾਨੂੰ ਦਿਓ ਇਜਾਜ਼ਤ। ਡਾਕਟਰ ਸਾਹਿਬ, ਤੁਸੀਂ ਬਹੁਤ ਵਧੀਆ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।
ਜੈ ਹਿੰਦ।
ਜੈ ਹਿੰਦ।